ਲੈ, ਤਾਏ ਕੇ ਤਾਂ ਨਾ ਰੱਖੜੀ ਬੰਨ ਵੀ ਗਈਆਂ, ਸਾਡੀ ਪਤਾ ਨਹੀਂ ਕਿੱਦਾਂ ਆਊਗੀ ਹਜੇ। ਫੋਨ ਹੀ ਕਰਦਾ ਨਹੀਂ, ਮੈਂ ਕਹੀ ਦਿੰਨੀ ਆ ਉਹਨੂੰ, ਐ ਤਾਂ ਉਹ ਜਮੀ ਸੁਰਤ ਨਹੀਂ ਕਰਨਾ, ਉਹਨੇ ਆਉਣੀ ਨਹੀਂ ਆਪਦੀ ਆਪ ਤਾਂ। ਜੇ ਨਾ ਕਿਹਾ ਐ ਕਹਿ ਦੂਗੀ ਤੈਂ ਕਿਹੜਾ ਕਿਹਾ ਸੀ ਮੈਨੂੰ ਵੀ ਆ ਜਾ। ਚਲ ਫੋਨ ਲਾ ਦੇ।
ਹੈਲੋ।
ਹੈਲੋ ਰਾਜਵੀਰ।
ਹਾਂ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬੁਲਾ ਦੇਣਾ ਬਾਅਦ ਫੋਨ ਲਾਇਆ ਅੱਜ।
ਹੋਰ ਫਿਰ ਕੀ ਕਰਾਂ, ਇੱਕ ਤਾਂ ਮੈਂ ਤਾਂ ਬਿਮਾਰ ਜੇ ਹੋ ਰਹੀ ਸੀਗੀ,
ਅੱਛਾ, ਕਿਉਂ, ਕੀ ਹੋ ਗਿਆ?
ਤਾਂ ਕਰਕੇ ਨਹੀਂ ਲੱਗਿਆ। ਬਸ ਉਹੀ ਖੰਘ ਜੀ ਵਾਲੀ ਹੋਈ ਪਈ ਹੈਗੀ।
ਹਾਂ, ਕੁਛ ਤਾਂ ਭਾਬੀ ਉਹ ਮੌਸਮ ਹੀ ਇਹੋ ਜਿਹਾ ਗਾ।
ਮੌਸਮ ਜੇ ਦਾ ਅੱਜ ਕੱਲ ਹੋ ਜਾਂਦਾ ਹੈਗਾ।
ਅੱਛਾ, ਹੋਰ ਸਾਰੇ ਠੀਕ ਨੇ?
ਹਾਂ ਵਧੀਆ ਠੀਕ ਹੈ। ਤੇ ਮੈਂ ਤਾਂ ਤੈਨੂੰ ਐ ਕਹਿੰਦੀ ਸੀ ਵੀ ਰੱਖੜੀਆਂ ਆ ਗਈਆਂ ਹੁਣ, ਰੱਖੜੀ ਬੰਨ ਜਾਂਦੀ ਤੇਰੇ ਬਾਈ ਦੇ।
ਹਾਂ, ਰੱਖੜੀ ਬੰਨ ਜੂੰਗੀ ਭਾਬੀ, ਮੈਂ ਪਹਿਲੀ ਆ ਜਾ ਫਿਰ?
ਹੋਰ ਫਿਰ ਪਹਿਲੀ ਆ ਜਾਂ ਪਹਿਲਾਂ ਮਗਰੋਂ ਨੂੰ ਕੀ ਹੁੰਦਾ, ਸਾਉਣ ਜੋ ਚੜ ਗਿਆ ਰੱਖੜੀ ਤਾਂ ਸ਼ੁਰੂ ਹੋ ਜਾਂਦੀ ਹੈ।
ਹਾਂ, ਫਿਰ ਤੂੰ ਵੀ ਜਾਣਾ ਹੋਊਗਾ ਹਨਾ ਰੱਖੜੀ ਬੰਨਣ।
ਫਿਰ ਮੈਂ ਵੀ ਜਾ ਕੇ ਆਉਣਾ ਹੈਗਾ। ਮੈਂ ਨਾ ਦੇਖੂੰਗੀ, ਮੈਂ ਜੇ ਟਾਈਮ ਲੱਗਿਆ ਮੈਂ ਦੋ ਚਾਰ ਦਿਨ ਲਾ ਕੇ ਆਉਂਗੀ।
ਅੱਛਾ, ਚੱਲ ਦੋ ਚਾਰ ਦਿਨ ਲਾ ਆਈ, ਮੈਂ ਪਹਿਲਾਂ ਬੰਨ ਜੂੰਗੀ।
ਆਹ ਤੂੰ ਪਹਿਲਾਂ ਬੰਨ ਜਾ ਤੇ ਤੂੰ ਵੀ ਲਾ ਜੀ ਦੋ ਦਿਨ, ਉਹਦੀ ਮੁੜ ਜਾਣੀ ਆ ਬੰਨਣ ਸਾਰਾ।
ਚੱਲ ਐਂ ਕਰਦੀ ਆ ਭਾਬੀ, ਮੈਂ ਪੁੱਛ ਲੈਨੀ ਆ ਬੇਬੇ ਨੂੰ, ਉਹਦਾ ਐ ਨੀ ਪਤਾ ਹਾਂ ਕਰੂਗੀ ਕਿ ਨਾ, ਫਿਰ ਜਦੋਂ ਉਹਨੇ ਕਿਹਾ ਮੈਨੂੰ ਤਾਂ ਉਹਦੀ ਆਉਣਾ ਪਊਗਾ।
ਚੱਲ ਤੂੰ ਪੁੱਛ ਕੇ ਰਾਂ ਤੇਰੀ ਸੱਸ ਨੂੰ, ਜੇ ਉਹਨੇ ਹਾਂ ਕਰਤੀ ਠੀਕ ਹੈ, ਜੇ ਨਾ ਕਿਹਾ ਫਿਰ ਭਾਈ ਮੈਂ ਵਗ ਜੂੰਗੀ।
ਚੱਲ ਐਂ ਭਾਬੀ, ਜੇ ਉਹਨੇ ਹਾਂ ਕਰਤੀ ਫਿਰ ਤਾਂ ਮੈਂ ਆ ਹੀ ਜਾਊਂਗੀ।
ਠੀਕ ਹੈ ਫਿਰ ਆ ਜੀ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਜੇ ਤੂੰ ਦੋ ਦਿਨ ਲਾ ਜੀ ਨੇ ਮੈਨੂੰ ਸੌਖਾ ਹੋ ਜੇ।
ਚੰਗਾ। ਆਹੋ, ਨਾਲੇ ਤੂੰ ਆਹ ਦਵਾਈ ਦਵੂਈ ਲੈ ਲਈ ਆਪਦੀ।
ਹੋਰ ਮੈਂ ਨਾ ਦਵਾਈ ਮੰਗਾਈ ਤਾਂ ਹੈਗੀ ਐ, ਗੱਲ ਕਰ ਦਵਾਈ ਵੀ ਫਿਰ ਹੁਣ ਉਹੀ ਗੱਲ ਟਾਈਮ ਹੀ ਨਹੀਂ ਲੱਗਦਾ ਕੱਲੀ ਜਾਣੀ ਦਾ। ਇੱਕ ਹੁਣ ਤੇਰੇ ਬਾਈ ਦਾ ਪਤੀ ਹੈ ਤੈਨੂੰ, ਝੋਨਾ ਲਾਈ ਜਾਂਦਾ ਤੇ ਇੰਨਾ ਕੰਮ ਵਧਿਆ ਪਿਆ ਤੇ ਝੋਨਿਆਂ ਦੇ ਪਾਣੀ ਨਹੀਂ ਪੂਰੇ ਹੁੰਦੇ ਭਾਈ, ਹੁਣ ਕੀ ਕਰੀਏ, ਮੋਟਰਾਂ ਨਾਲ ਬੁਰਾ ਹਾਲ ਹੋਇਆ ਪਿਆ।
ਸਹੀ ਗੱਲ ਆ ਭਾਬੀ, ਨਾ ਮੋਟਰਾਂ ਦੇ ਨਾਲ ਪਾਣੀ ਪੂਰਾ ਹੁੰਦਾ, ਨਾ ਮੀਂਹ ਪਾਉਂਦਾ ਰੱਬ ਚ।
ਹੋਰ ਜੇ ਲਾਈਟ ਵਗ ਜਾਂਦੀ ਹੈ ਫਿਰ ਜਨਰੇਟਰ ਲਿਜਾਣਾ ਪੈਂਦਾ, ਫਿਰ ਜਨਰੇਟਰ ਖਿੱਚੀ ਫਿਰਦੇ ਟਰੈਕਟਰਾਂ ਵਾਂਗਰ ਪਾਪਾ।
ਫੇਰ ਚੱਲ ਕੋਈ ਨਾ, ਕੰਮ ਤਾਂ ਹੁਣ ਮੁੱਕਦੀ ਨੀ ਹੈਗੇ। ਮੈਂ ਪੁੱਛਦੀ ਆ ਬੇਬੇ ਨੂੰ, ਜੇ ਉਹਨੇ ਕਹਿ ਤਾ ਵੀ ਵਗ ਜਾ ਤਾਂ ਮੈਂ ਆ ਜਾਊਂਗੀ।
ਹਾਂ ਚੱਲ ਤੂੰ ਐਂ ਕਰ, ਤੂੰ ਰੱਖੜੀ ਦਾ ਕੰਮ ਤਾਂ ਉਹਦਾ ਨਿਮੇੜ, ਰੱਖੜੀ ਬੰਨ ਜਾ ਜੇ ਤੂੰ ਬੰਨ ਜੇ।
ਆਹੋ, ਤੈਨੂੰ ਵੀ ਐਂ ਸੋਚ ਹੋਣੀ ਆ ਵੀ ਚੱਲ ਰੱਖੜੀ ਬੰਨ ਕੇ ਮੁੜ ਜੂਗੀ।
ਹੋਰ ਨਾ ਐਂ ਜੇ ਹੋ ਗਿਆ, ਦੇਖੀ ਮੈਂ ਤਾਏ ਕੇ ਘਰੇ ਗਈ ਸੀਗੀ ਤੇ ਤਾਏ ਕੀਆਂ ਕਹਿੰਦੀਆਂ ਕਿ ਸਾਡੇ ਤੱਕ ਬੰਨ ਗਈ ਭਈ, ਕੱਲ ਰੱਖੜੀ ਬੰਨ ਗਈ, ਆਈ ਸੀ ਭੈਣ।
ਅੱਛਾ। ਅੱਛਾ, ਚੱਲ ਨਾ ਭਾਬੀ, ਆਉਂਗੀ ਤਾਂ ਮੈਂ ਹੈਗੀ, ਐ ਤਾਂ ਮੇਰੇ ਯਾਦ ਆ, ਲਾਜ਼ਮੀ ਆਉਂਗੀ।
ਹਾਂ ਫਿਰ ਮੈਨੂੰ ਐਂ ਜੇ ਹੋ ਜਾਂਦਾ ਵੀ ਐਂ ਆਖੇਂਗੀ ਵੀ ਜੇ ਮੇਰੀ ਮਾਂ ਹੁੰਦੀ ਤਾਂ ਕਿੱਦਾਂ ਦੀ ਫੋਨ ਕਰਦਾਂ ਦੀ, ਵੀ ਮਾਵਾਂ ਵਾਜਾਂ ਕੋਈ ਸਿਆਣਦਾ ਨਹੀਂ ਭਈ, ਮੈਂ ਤਾਂ ਤੈਨੂੰ ਤਾਂ ਫੋਨ ਕਰਦਾ ਨਹੀਂ ਆ।
ਨਾ ਭਾਬੀ, ਤੂੰ ਤਾਂ ਮੈਨੂੰ ਕਦੇ ਐਂ ਜੇ ਮਹਿਸੂਸ ਹੀ ਨਹੀਂ ਹੋਣ ਦਿੱਤਾ।
ਹਾਂ ਤੇ ਚੱਲ ਤੂੰ ਆ ਜੀ ਫਿਰ ਚੰਗਾ,
ਚੱਲ ਚੰਗਾ ਭਾਬੀ।
ਅੱਜ ਹੀ ਆਵੇਂਗੀ ਕੱਲ ਨੂੰ ਆਵੇਂਗੀ?
ਬਸ ਮੈਂ ਪੁੱਛ ਕੇ ਬੇਬੇ ਨੂੰ ਆ ਹੀ ਜਾਨੀ ਆ।
ਹੋਰ ਫਿਰ ਆਈ ਜਾ, ਤੂੰ ਐਂ ਕਰੀ ਸਮਾਨ ਤਾਂ ਆਪਣੇ ਅੱਡੇ ਤੋਂ ਮਿਲ ਜੂਗਾ, ਆਉਂਦੀ ਆਉਂਦੀ ਅੱਡੇ ਤੋਂ ਲਿਆਈ, ਮੈਂ ਤੈਨੂੰ ਦੱਸਾਂ ਮੰਡੀ 'ਚ ਨਾ ਵੜੀ।
ਹਾਂ, ਨਾ ਕੋਈ ਨੀ, ਚੰਗਾ ਭਾਬੀ।
ਆਹੋ ਤੇ ਨਹੀਂ ਤੂੰ ਉਰੇ ਆ ਜਾ, ਦੋ ਦਿਨ ਲਾ ਕੇ ਜਾਏਂਗੀ, ਆਪੇ ਤੇਰਾ ਬਾਈ ਲਿਆ ਦੂਗਾ।
ਚੱਲ ਠੀਕ ਆ, ਚੰਗਾ, ਮੈਂ ਲਈ ਆਉਂਗੀ ਹੁਣ ਤਾਂ ਆਉਂਦੀ ਹੋਈ।
ਹਾਂ ਚੰਗਾ ਫਿਰ ਲੈ ਆਈ ਤੂੰ, ਉਹ ਤੇ ਤੇਰੀ ਮਰਜ਼ੀ ਹੈ।
ਚੰਗਾ।
ਠੀਕ ਹੈ ਚੰਗਾ ਰਾਜਵੀਰ।
ਲੈ ਚੱਲ ਗੱਲ ਤਾਂ ਹੋ ਗਈ ਕੁੜੀ ਨਾਲ, ਕੰਮ ਨਿਬੜਿਆ। ਫਿਰ ਐਂ ਕਹਿ ਦਿੰਦਾ ਇਹ ਵੀ ਤੂੰ ਭੈਣ ਨਾਲ ਗੱਲ ਨਹੀਂ ਕਰੀ, ਜੇ ਤੂੰ ਕਹਿ ਦਾਂਦੀ ਉਹਨੂੰ ਵੀ ਰੱਖੜੀ ਬੰਨ ਜਾ ਤਾਂ ਉਹ ਬੰਨਣ ਆ ਜਾਂਦੀ, ਤੇ ਆਪ ਤੁਰ ਗਈ ਪਹਿਲਾਂ। ਹੁਣ ਜੇ ਮੈਂ ਜਾਨੀ ਆ ਫਿਰ ਐਂ ਜੇ ਹੋ ਜਾਂਦਾ ਵੀ ਆਪ ਦਾ ਤਜਰਕਦੇ ਨੇ ਜ਼ਿਆਦਾ ਆ ਜਾਂਦਾ, ਆਪਦੇ ਭਰਾਵਾਂ ਦੇ ਤਾਂ ਵਗ ਜਾਂਦੀ ਰੱਖੜੀ ਬੰਨਣ, ਮੇਰੀ ਭੈਣ ਦਾ ਨਾਂ ਨਹੀਂ ਲੈਂਦੀ। ਉਹੀ ਗੱਲ ਜੇ ਬੇਬੇ ਹੋਵੇ ਤਾਂ ਭਾਈ ਬੇਬੇ ਕਹਿ ਦੇ, ਹੁਣ ਮੈਨੂੰ ਤਾਂ ਕਹਿਣਾ ਪੈਂਦਾ ਹੈਗਾ। ਚੱਲ ਆ ਜੂਗੀ ਵਿਚਾਰੀ, ਬੰਨ ਜੂਗੀ ਰੱਖੜੀ, ਕੀ ਗੱਲ ਐ। ਚੱਲ ਲੀੜਾ ਕੱਪੜਾ ਲਿਆ ਦਿਆਂਗੇ, ਕੋਈ ਚੱਜ ਦਾ ਸੂਟ ਦਬਾ ਲਿਆਵਾਂਗੇ ਤੇ ਆਹੀ ਮਾੜਾ ਮੋਟਾ ਕੋਈ ਸਮਾਨ ਦੇ ਦਾਂਗੇ, ਮਠਿਆਈ ਮਠੂਈ ਦਾ ਡੱਬਾ ਦੇ ਦਿਆਂਗੇ।
ਲੈ ਉਹ ਖੜੀ ਆ ਬੇਬੇ ਪਸ਼ੂਆਂ ਕੋਲੇ, ਮੈਨੂੰ ਲੱਗਦਾ ਮੈਸਾਂ ਛੱਡ ਕੇ ਹਟੀ ਆ। ਚੱਲ ਪੁੱਛ ਲੈਨੀ ਆ ਬੇਬੇ ਨੂੰ ਮੈਂ। ਬੇਬੇ,
ਹਾਂ,
ਮੇਰੇ ਪੇਕਿਆਂ ਦਾ ਫੋਨ ਆਇਆ ਸੀਗਾ ਮੇਰੀ ਭਰਜਾਈ ਦਾ, ਕਹਿੰਦੀ ਰੱਖੜੀ ਬੰਨ ਜਾ, ਕਹਿੰਦੀ ਫਿਰ ਮੈਂ ਵੀ ਜਾਣਾ ਰੱਖੜੀ ਬੰਨਣਾ।
ਕਿਵੇਂ? ਅੱਛਾ, ਚੱਲ ਚੰਗਾ, ਰੱਖੜੀ ਦਾ ਖੈਰ ਸੁੱਖ ਦਾ। ਮੈਂ ਤਾਂ ਆਖਿਆ ਊਂ ਡਰ ਗਈ ਸੀ ਕਿਵੇਂ ਫੋਨ ਆਇਆਗਾ।
ਕਿਉਂ ਬੇਬੇ?
ਹੋਰ ਮੈਂ ਕਿਹਾ ਖੈਰ ਦਾ ਹੋਵੇ ਤਾਂ ਵੀ ਚੰਗਾ ਹੈ।
ਖੈਰ ਦਾ ਹੀ ਹੁੰਦਾ ਬੇਬੇ, ਉਹ ਤਾਂ ਵਿਚਾਰੇ ਹੁਣ ਤੰਗ ਹੀ ਨਹੀਂ ਕਰਦੇ ਆਪਾਂ ਨੂੰ।
ਚੱਲ ਆਹੋ ਚੰਗਾ, ਫਿਰ ਤੂੰ ਐਂ ਕਰ, ਜਾਨੀ ਆ ਹੁਣ?
ਹਾਂ ਬੇਬੇ, ਮੈਂ ਪੁੱਛਦੀ ਸੀਗੀ ਤੇ ਰੱਖੜੀਆਂ ਕਹੇ ਜਿਹੀਆਂ ਲੈ ਕੇ ਜਾਵਾਂ ਮੈਂ?
ਹਾਂ, ਲੈ ਜੀ ਤਿੰਨ ਚਾਰ ਸੌ ਵਾਲੀ ਰੱਖੜੀ
ਵਧੀਆ ਹੀ ਲੈ ਕੇ ਜਾਊਂ ਬੇਬੇ ਮੈਂ ਤਾਂ ਹੁਣ।
ਵਧੀਆ ਲੈ ਜੀ, ਤੇ ਲੀੜੇ ਨਾ ਲਿਆਈ ਹੁਣ।
ਪਹਿਲਾਂ ਲੀੜਿਆਂ ਦੀ ਹੋ ਗਈ ਤੈਨੂੰ, ਪਹਿਲਾਂ ਐ ਤਾਂ ਹੁਣ ਮੈਨੂੰ ਦੱਸ ਦੇ ਵੀ ਮੈਂ ਕੀ ਕੁਛ ਲੈ ਕੇ ਜਾਵਾਂ ਰੱਖੜੀ ਤੇ।
ਹਾਂ, ਰੱਖੜੀ ਤੇ ਜਿਹੜਾ ਉਹ ਤੈਨੂੰ ਪਤਾ ਹੁੰਦਾ, ਡੱਬਾ ਲੈ ਜੀ ਖੋਏ ਦਾ ਡੱਬਾ ਲੈ ਜੀ, ਖੋਏ ਦੀ ਬਰਫੀ ਦਾ।
ਖੋਏ ਦੀ ਬਰਫੀ ਲੈ ਜਾ?
ਹਾਂ ਹਾਂ, ਤੇ ਉਹ ਕ- ਕੇਲਿਆਂ ਦੀ ਦਰਜਨ ਲੈ ਜੀ।
ਚੱਲ ਬਰਫੀ ਲੈ ਜਾਊਂਗੀ। ਚੱਲ ਲੈ ਜਾਊਂਗੀ ਬੇਬੇ, ਉਹ ਤਾਂ ਫਲ ਫਲੂਟ ਤਾਂ ਹੁਣ ਮੈਂ ਲਿਜਾਣੀ।
ਤੇ ਜੋ ਉਹਨਾਂ ਤੋਂ ਉਹ ਲਿਆਈ ਹੁਣ ਮਸ਼ੀਨ ਕੱਪੜੇ ਧੋਣ ਵਾਲੀ, ਸੂਟ ਨਹੀਂ ਲਿਆਉਣੇ, ਮਸ਼ੀਨ ਲਿਆਈ ਕੱਪੜੇ ਧੋਣ ਵਾਲੀ, ਇੱਕ ਜੂਸਰ ਲਿਆਈ।
ਸੂਟ ਤਾਂ ਬੇਬੇ, ਮੈਂ ਤਾਂ ਸੂਟ ਕਹਿੰਦੀ ਸੀ ਬੇਬੇ, ਮੈਂ ਕਿਹਾ ਨਾਲੇ ਤੈਨੂੰ ਸੂਟ ਲਿਆ ਦੂੰਗੀ ਇੱਥੇ ਮੈਂ।
ਨਾ ਮੈਨੂੰ ਲੋੜ ਨਹੀਂ ਸੂਟ ਦੀ, ਤੇਰੇ ਕੋਲ ਵੀ ਬਥੇਰੇ ਆ। ਕੱਪੜੇ ਧੋਣ ਵਾਲੀ ਮਸ਼ੀਨ ਲਿਆਈ।
ਲੈ ਬੇਬੇ ਹੁਣ ਕੱਪੜੇ ਹੀ ਹੁੰਦੇ ਰੱਖੜੀਆਂ ਤੇ, ਹੋਰ ਕੀ ਹੁੰਦਾ?
ਨਹੀਂ, ਰੱਖੜੀਆਂ ਤੇ ਤਾਂ ਕੁਛ ਵੀ ਦੇ ਸਕਦਾ ਭੈਣ ਭਾਈ।
ਚੱਲ ਐਂ ਤਾਂ ਮੈਨੂੰ ਹਰਪ੍ਰੀਤ ਕਹਿੰਦੀ ਸੀ, ਕਹਿੰਦੀ ਜੂਸਰ ਲੈ ਕੇ ਦੇ ਦਾਂਗੇ ਤੈਨੂੰ, ਮੇਰੇ ਕੋਲ ਜੂਸਰ ਹੈ ਨਹੀਂ, ਹੋਰ ਤਾਂ ਪਿਆ ਨਿੱਕਾ ਮੋਟਾ ਸਮਾਨ।
ਤੇ ਕੱਪੜੇ ਵਾਲੀ ਮਸ਼ੀਨ ਵੀ ਹੈ ਨੀ ਤੇਰੇ ਕੋਲ ਧੋਣ ਵਾਲੀ?
ਲੈ ਬੇਬੇ ਹੱਥੀਂ ਕੱਪੜੇ ਹੁਣ ਵਧੀਆ ਧੋਤੇ ਜਾਂਦੇ ਨੇ, ਹੁਣ ਮਸ਼ੀਨ ਤੋਂ ਦੱਸ ਕੀ ਕਰਾਉਣਾਗਾ।
ਨਹੀਂ, ਤੂੰ ਲਿਆਈ ਜਾਂ ਵਗ ਜਾ।
ਇੱਕ ਚੀਜ਼ ਹੁੰਦੀ ਆ, ਮੈਂ ਤਾਂ ਜੂਸਰ ਹੀ ਲਿਆਉਂਗੀ ਕੱਲਾ।
ਜੂਸਰ ਕਿਵੇਂ ਲਿਆਵੇਂਗੀ? ਮਸ਼ੀਨ ਲੈ ਕੇ ਆਈ।
ਲੈ ਬੇਬੇ ਹੁਣ ਮੈਂ ਉਹਨਾਂ ਨੂੰ ਆਪਦੇ ਮੂੰਹੋਂ ਕਹਾਂ ਵੀ ਮੈਨੂੰ ਮਸ਼ੀਨ ਦੇ ਦਿਓ?
ਆਹੋ, ਮੂੰਹ ਨਾਲ ਵੀ ਮੰਗ ਲੈਂਦੇ ਨੇ ਕੁੜੀਆਂ।
ਤੂੰ ਤਾਂ ਹੱਦ ਹੀ ਕਰਦੀ ਆ, ਉਹ ਤਾਂ ਉੱਥੇ ਜਾਏ ਤੋਂ ਪਤਾ ਲੱਗੂਗਾ, ਜੇ ਮੰਨ ਗਈ ਤਾਂ ਹਰਪ੍ਰੀਤ ਦੇਖੀ ਜਾਊਗੀ।
ਤੂੰ ਫਿਰ ਜੂਸਰ ਨਾਲ ਹੀ ਮਸ਼ੀਨ ਲੈ ਲਈ, ਮਸ਼ੀਨ ਤਾਂ ਦਸ ਹਜ਼ਾਰ ਦੀ ਆਊਗੀ, ਜੂਸਰ ਤਾਂ ਚਾਰ ਹਜ਼ਾਰ ਦਾ ਆ ਜਾਂਦਾ।
ਬੇਬੇ ਦਸ ਹਜ਼ਾਰ ਦੀ ਨਹੀਂ ਆਉਂਦੀ ਮਸ਼ੀਨ, ਮਸ਼ੀਨ ਤਾਂ ਅਠਾਰਾਂ ਉੱਨੀ ਹਜ਼ਾਰ ਦੀ ਦਿੰਦੇ ਆ, ਦਸ ਹਜ਼ਾਰ ਵਾਲੀ ਤਾਂ ਦੋ ਦਿਨ ਵੀ ਨਹੀਂ ਚੱਲਦੀ।
ਹੂੰ, ਫਿਰ ਜੂਸਰ ਨਾ ਲਿਆਈ, ਇੱਕ ਮਸ਼ੀਨ ਲਿਆਈ। ਫਿਰ ਜੂਸਰ ਨਾ ਲਿਆਈ।
ਲੈ ਬੇਬੇ ਹੁਣ ਇੰਨੀ ਮੈਂ ਮਹਿੰਗਾ ਮੈਂ ਕਿਵੇਂ ਮੰਗ ਲਾਂ ਸਮਾਨ ਉਹਨਾਂ ਤੋਂ, ਉਹੀ ਗੱਲ ਬਾਰੀ ਬਾਰੀ।
ਚੱਲ ਕੁਛ ਵੀ ਨਾ ਲਿਆਈ, ਨਾ ਲੀੜੇ ਲਿਆਈ, ਜਾ ਵਗ ਜਾ।
ਕਿਉਂ ਨਾ ਮੈਂ ਲਿਆਵਾਂ ਬੇਬੇ, ਮੈਂ ਤਾਂ ਸੂਟ ਲੈ ਕੇ ਆਉਂਗੀ।
ਆਹੋ, ਨਾ ਲਿਆਈ ਨਾ, ਵਗ ਜਾ।
ਹੁਣ ਤੇਰੀ ਪੱਕੀ ਹਿੰਦ ਹੈਗੀ?
ਪਹਿਲਾਂ ਤੈਨੂੰ ਤਾਂ ਐ ਹੋ ਜਾਂਦਾ ਵੀ ਮੈਂ ਮੰਗਾ ਨਾ ਦੇ ਪੇਕਿਆਂ ਤੋਂ।
ਚੱਲ ਬੇਬੇ ਮੈਂ ਮੰਗ ਲੂੰਗੀ, ਕਹਿ ਦੂੰਗੀ ਮੈਂ।
ਕੁੜੀਆਂ ਕਤਰੀਆਂ ਲੋਕਾਂ ਦੀਆਂ ਬਹੂਆਂ ਇੰਨਾ ਇੰਨਾ ਸਮਾਨ ਲਿਆਉਂਦੀਆਂ ਪੇਕਿਆਂ ਤੋਂ, ਇਹ ਪਹਿਲਾਂ ਤਾਂ ਕਿਚ ਕਿਚ ਕਰਨ ਲੱਗ ਜੂਗੀ।
ਬੇਬੇ ਭਰਜਾਈਆਂ ਤੋਂ ਮੰਗਣਾ ਬਹੁਤ ਔਖਾ ਗਾ, ਜੇ ਕੁਮਾਰੇ ਹੁਣ ਭਰਾ ਤਾਂ ਕਹਿ ਦਈਏ, ਹੁਣ ਅਗਲੀਆਂ ਦੀ ਉਹਨਾਂ ਦੀ ਚੱਲਦੀ ਹੈ, ਕੀ ਪਤਾ ਦੇਣ ਨਾ ਦੇਣ।
ਮੈਂ ਤਾਂ ਆਹ ਚੀਜ਼ ਲਿਆਉਂਦੀ ਨੀ, ਮੈਂ ਤਾਂ ਲਿਆਉਂਦੀ ਨੀ, ਮੰਗਣਾ ਬਹੁਤ ਔਖਾ। ਪੇਕਿਆਂ ਤੋਂ ਕਾਹਦਾ ਔਖਾ ਹੁੰਦਾ ਮੰਗਣਾ, ਪੇਕੇ ਹੀ ਦਿੰਦੇ ਹੁੰਦੇ ਧੀਆਂ ਨੂੰ।
ਆਹੋ ਬੇਬੇ ਤੂੰ ਤਾਂ ਕਹਿਣਾ ਹੀ ਹੈਗਾ, ਚੱਲ ਕੋਈ ਨਾ ਪੁੱਛ ਲੂੰਗੀ ਮੈਂ।
ਆਹੋ, ਪੁੱਛ ਲਈ, ਮਸ਼ੀਨ ਲਿਆਈ ਆ ਦੀ ਕੱਪੜੇ ਧੋਣ ਵਾਲੀ। ਇਹ ਤਾਂ ਜਮੇ ਹੀ ਕੁੱਡੋ ਐ। ਆਖੇ ਮੈਂ ਕਿਵੇਂ ਮੰਗੂੰਗੀ, ਮੈਂ ਕਿਵੇਂ ਲਿਆਉਂਗੀ। ਲੈ ਮੰਗਣ ਨੂੰ ਦੱਸ ਦੇ ਜੀਵ ਨੀ ਲੱਗੀ।
ਚੰਬਲੀ ਹੈ।
ਉਹ ਲੈ ਹਰਪ੍ਰੀਤ ਨੂੰ ਕਹੀਏ ਖੇਤ ਕੜਾਹੀ ਬਣਾ ਦੂਗੀ। ਤੂੰ ਐਂ ਕਰ ਹਰਪ੍ਰੀਤ, ਉਹ ਆਪਣਾ ਦੇਖ ਲੈ ਸਾਰਾ ਦਿਨ ਆਪਾਂ ਹਨਾ ਬੋਰ ਖਰਾਬ ਰਹਿੰਦਾ ਹੈਗਾ, ਤੂੰ ਕੜਾਹੀ ਬਣਾ ਦੀ।
ਹਾਂ,
ਲੈ ਕੀ ਕਰੀਏ, ਕਦੇ ਜਨਰੇਟਰ ਲੈ ਜਾਂਦੇ ਆ, ਲਾਈਟ ਘੱਟ ਆਉਂਦੀ ਹੈਗੀ, ਪਾਣੀ ਨਹੀਂ ਪੂਰਾ ਹੁੰਦਾ ਹੈਗਾ ਜੀਰੀ ਦਾ। ਕਿਵੇਂ ਹੁਣ ਤਾਂ ਆਪਾਂ ਤਾਂ ਇੰਨੇ ਔਖੇ ਹੋ ਰਹੇ ਆ, ਗੱਲਾਂ ਹੀ ਛੱਡ ਦੇ।
ਫਿਰ ਹੁਣ ਉਹ ਤਾਂ ਖੇਤਾਂ ਦੇ ਤਾਂ ਹੀ ਹੁੰਦੀ ਹੈ ਖੇਤੀ ਤਾਂ, ਉਹੀ ਗੱਲ। ਤੇ ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੈਂ ਤਾਂ ਭੈਣ ਨੂੰ ਫੋਨ ਲਾਇਆ ਸੀਗਾ ਰਾਜਵੀਰ ਨੂੰ।
ਭੈਣ ਨੂੰ ਫੋਨ ਲਾਇਆ ਸੀਗਾ?
ਹਾਂ,
ਕੀ ਕਹਿੰਦੀ ਸੀ ਭੈਣ?
ਭੈਣ ਐ ਕਹਿੰਦੀ ਸੀ ਵੀ ਮੈਂ ਰੱਖੜੀ ਬੰਨਣ ਆਉਂਗੀ, ਹੋਰ ਕੀ। ਮੈਂ ਕਿਹਾ ਫਿਰ ਫੋਨ ਕਰਦਾ ਨਹੀਂ, ਆ ਜੂਗੀ।
ਉਹ ਚੱਲ ਫਿਰ ਰੱਖੜੀ ਮੰਨਣ ਤਾਂ ਆਉਣਾ ਹੀ ਐ, ਆਜੂ ਭੈਣ, ਫਿਰ ਕੀ ਗੱਲ ਐ।
ਹਾਂ, ਅੱਜ ਹੀ ਕਹਿੰਦੀ ਆ ਉਹ ਆਉਣ ਨੂੰ, ਤੇ ਹੁਣ ਐ ਨਹੀਂ ਪਤਾ ਵੀ ਆਥਣ ਨੂੰ ਮੁੜੂਗੀ ਕਿ ਰਹੂਗੀ।
ਉਹ ਰਹੂਗੇ ਮੁੜੂਗੇ, ਮੈਨੂੰ ਹੁਣ ਕੀ ਪਤਾ, ਤੂੰ ਪੁੱਛਣਾ ਸੀਗਾ ਉਹਨੂੰ ਫੋਨ ਤੇ।
ਮੈਂ ਤਾਂ ਐ ਪੁੱਛਣੀ ਭੁੱਲ ਗਈ। ਮੈਂ ਤਾਂ ਉਹਨੂੰ ਹੁਣ ਤਾਂ ਕਿਹਾ ਸੀ ਵੀ ਆ ਜੀ, ਦੋ ਚਾਰ ਦਿਨ ਲਾ ਜੀ, ਰੱਖ ਲਾਂਗੇ ਜਿਹੜਾ। ਹੁਣ ਤਾਂ ਆਥਣ ਤਾਂ ਹੋਇਆ ਪਿਆਗਾ, ਹੁਣ ਕਿਹੜਾ ਮੁੜ ਕੇ ਜਾਊਗੀ, ਕੱਲ ਨੂੰ ਵਗ ਜੂਗੀ।
ਉਹ ਹੁਣ ਤੱਕ ਕਿੱਥੇ ਟਾਈਮ ਹੀ ਨਹੀਂ ਰਿਹਾ ਮੁੜਨ ਦਾ।
ਟਾਈਮ ਤਾਂ ਨਹੀਂ ਰਿਹਾ। ਮੈਂ ਤਾਂ ਐ ਕਹਿੰਦੀ ਸੀ ਤੈਨੂੰ, ਅਰਾ ਪਰ ਇੰਨੀਆਂ ਦੁਕਾਨਾਂ ਕੱਪੜੇ ਦੀਆਂ, ਆਪਾਂ ਭੈਣ ਵਾਸਤੇ ਇੱਕ ਕੱਪੜੇ ਸੂਟ ਲੈ ਆਈਏ ਜਾ ਕੇ ਦੁਕਾਨ ਤੋਂ।
ਉਹ ਮੇਰੀ ਗੱਲ ਸੁਣ, ਸ਼ੂਟ ਆਪਾਂ ਲੈ ਤਾਂ ਆਵਾਂਗੇ, ਸ਼ੂਟ ਤਾਂ ਆਪਾਂ ਇੱਕ ਦੀ ਬਜਾਏ ਦੋ ਲੈ ਆਉਂਦੇ।
ਹਾਂ,
ਉਹ ਗੱਲ ਕਰ, ਭੈਣ ਦੀ ਪਸੰਦ ਤਾਂ ਆਉਣਾ ਨਹੀਂਗਾ, ਤੂੰ ਭੈਣ ਨੂੰ ਨਾਲ ਲਿਆ ਕੇ ਨਾ ਤੁਸੀਂ ਤੁਸੀਂ ਦੋਨੇ ਹੀ ਲੈ ਆਇਓ।
ਦੋਨੇ ਲੈ ਆਇਓ। ਤੂੰ ਨਾ ਕੁਛ ਕਰੀ, ਤੂੰ ਨਾ ਨਾਲ ਜਾਈ ਕਿਤੇ, ਮਾੜਾ ਜਿਹਾ ਇੱਥੋਂ ਤੱਕ ਨਹੀਂ ਤੁਰਦਾ।
ਉਹ ਮੇਰਾ ਤਾਂ ਖੇਤੀ ਦਾ ਤੈਨੂੰ ਪਹਿਲਾਂ ਹੀ ਕਹੀ ਨਾ ਵੀ ਮੇਰੇ ਤਾਂ ਕੰਮ ਹੀ ਨਹੀਂ ਲੋਟਾਉਂਦੇ, ਜੀਰੀ ਦਾ ਪਾਣੀ ਨਹੀਂ ਪੂਰਾ ਹੁੰਦਾ।
ਥੋੜਾ ਤਾਂ ਖੇਤੀ ਦਾ ਫਿਰ ਲੋਟ ਹੀ ਨਹੀਂ ਆਉਂਦਾ। ਹੁਣ ਵਿਹਾਰ ਤਿਉਹਾਰ ਤਾਂ ਉਹੀ ਗੱਲ ਪੂਰੇ ਕਰਨੀ ਐ।
ਹੂੰ
ਉਹਦੀ ਕਿਹੜਾ ਮਾਂ ਬੈਠੀ ਐ ਵਿਚਾਰੀ ਦੀ ਵੀ ਉਹ ਲੈ ਕੇ ਦੇ ਦੂਗੀ?
ਉਹ ਕੋਈ ਗੱਲ ਨਹੀਂ, ਜੇ ਮਾਂ ਨਹੀਂ ਬੈਠੀ ਭਰਾ ਤਾਂ ਹੈਗਾ ਹੀ ਹੈ ਭੈਣ ਦਾ।
ਹਾਂ, ਨਾਲੇ ਤੈਨੂੰ ਪਤਾ ਹੈ ਉਹਦੀ ਸੱਸ ਦਾ, ਤੈਨੂੰ ਪਤੀ ਐ ਸੁਭਾਅ ਕਹੇ ਜਿਹਾ, ਏਡੀ ਚੰਦਰੀ ਐ, ਨਾਲ ਬੁੜੀ ਦਾ ਵੀ ਲਿਆ ਕੇ ਦੇਣਾ ਪਊਗਾ।
ਉਹ ਕੋਈ ਗੱਲ ਨਹੀਂ, ਫਿਰ ਤੂੰ ਲੈ ਆਈ ਭੈਣ ਨੂੰ, ਆ ਜਾਣੇ ਦੋਨੇ ਦੋਨੇ ਜਣੀਆਂ ਵਗ ਜੇ ਤੁਸੀਂ, ਬਸੰਤ ਦੇ ਸ਼ੂਟ ਲੈ ਆਇਓ ਆਪਦੇ।
ਚੱਲ ਫਿਰ ਹਾਂ ਕਰ ਲਾਂਗੇ ਨਾ, ਆ ਜਾਣ ਦੇ ਰਾਜਵੀਰ ਨੂੰ, ਉਹਦੇ ਆਈ ਤੋਂ ਲਿਆਵਾਂਗੇ। ਤੇ ਹੁਣ ਫਿਰ ਉਹ ਕੜਾਹੀ ਫਿਰ ਤੂੰ ਲੈ ਕੇ ਜਾਏਂਗਾ ਆ ਕੇ?
ਉਹ ਮੈਂ ਲੈ ਕੇ ਜਾਊਂਗਾ ਨਾ, ਚਾਹ ਬਣਾ ਦੇ।
ਬਣਾ ਦਾਨੀ ਆ।
ਹਾਂ,
ਚੰਗਾ ਫਿਰ ਇਹਨੇ ਜਾਇਆ ਤੂੰ ਆ ਚ ਗੇੜਾ ਮਾਰਿਆ।
ਉਹ ਨਿਆਂ ਚ ਤਾਂ ਮੈਂ ਗੇੜਾ ਮਾਰਿਆ ਆਊਂਗਾ, ਮੱਝਾਂ ਨੂੰ ਨੀਰਾ ਨੂਰਾ ਪਾਇਆ।
ਉਹ ਮੱਝਾਂ ਤੋਂ ਤੈਂ ਕੀ ਲੈਣਾ, ਘਰੇ ਤਾਂ ਮੈਂ ਆਪੇ ਸਾਂਭ ਲੂੰ ਕੰਮ ਕਰਦਾ ਤਾਂ।
ਚੰਗਾ, ਮੈਂ ਤਾਂ ਨਿਆਂ ਚ ਜਾ ਕੇ ਆਉਣਾ, ਫਿਰ ਇੱਧਰ ਵੀ ਮੋਟਰ ਛੱਡ ਕੇ ਆਉਣਾਗਾ, ਦੋਨਾਂ ਪਾਸੇ ਲੋਟਰ, ਮੈਂ ਕੱਲਾ ਬੰਦਾ।
ਆਹੋ, ਤੇਰੇ ਕੋਲੇ ਤਾਂ ਦਵਾਈ ਦਾ ਟਾਈਮ ਨਹੀਂ ਲੱਗਦਾ, ਮੈਨੂੰ ਦਵਾਈ ਨਹੀਂ ਦਵਾਉਣੀ ਜਾਂਦਾ, ਇੰਨੀ ਖੰਘ ਹੋਈ ਪਈ ਆ ਮੈਨੂੰ।
ਉਹ ਮੈਥੋਂ ਤਾਂ ਕੰਮ ਨਹੀਂ ਲੋਟ ਆਉਂਦੇ, ਤੈਨੂੰ ਦਵਾਈ ਦੀ ਹੋਈ ਪਈ ਹੈਗੀ।
ਚੰਗਾ ਜਾ ਵਗ ਜਾ ਵਗ ਜਾ, ਮੈਂ ਵੀ ਫਿਰ ਜਾ ਕੇ ਆਉਣਾ ਪਿੰਡ।
ਕੋਈ ਨਹੀਂ, ਤੂੰ ਵੀ ਜਾ ਆਈ।
ਹਾਂ, ਜੇ ਤੇਰੇ ਖੇਤ ਦੇ ਕੰਮ ਨਿਬੜਨਗੇ ਫੇਰ ਹੀ ਲੈ ਕੇ ਜਾਵੇਂਗਾ। ਮੇਰਾ ਤਾਂ ਜੀ ਐਂ ਕਰਦਾ ਜਿਵੇਂ ਰਾਜਵੀਰ ਕੱਲੀ ਹੁੰਦੀ ਆ, ਮੈਂ ਤਾਂ ਆਪ ਕੱਲੀ ਵਗ ਜਾ। ਕੱਲੀ ਨੂੰ ਜਾਣਾ ਪਊ, ਕਿਹੜਾ ਜਾਊਗਾ ਮੇਰੇ ਨਾਲ? ਇਹ ਤਾਂ ਤਾਂ ਨਹੀਂ ਲੋਟ ਆਉਂਦਾ, ਸਾਰਾ ਦਿਨ ਕਸੀਆ ਧਰ ਲਿਆ ਮੋਢੇ ਤੇ ਟੱਪ ਗਿਆ, ਆਹੀ ਕੰਮ ਹੈ ਸਾਰਾ ਦਿਨ ਇਹਦੇ।
ਲੈ ਮੈਨੂੰ ਲੱਗਦਾ ਬਾਈ ਤੁਰਿਆ ਆਉਂਦਾ ਹੈਗਾ, ਇਹ ਵੀ ਵਿਚਾਰਾ ਸਾਰਾ ਦਿਨ ਕੰਮਾਂ 'ਚ ਉਲਝਿਆ ਰਹਿੰਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਨਾ ਬਾਈ, ਤੂੰ ਮੈਨੂੰ ਲੈਣ ਜਾਂਦਾ ਸੀ?
ਭੈਣੇ ਮੈਂ ਤਾਂ ਹੁਣ ਤੈਨੂੰ ਕੀ ਦੱਸਾਂ, ਮੈਂ ਤਾਂ ਨਾ ਉਧਰ ਪਹਿਲਾਂ ਮੋਟਰ ਛੱਡ ਕੇ ਆਇਆ ਸੀ ਉਧਰ ਲਿਖੇ, ਹੁਣ ਨਹੀਂ ਬੰਨੀ ਜਾਂਦਾ ਸੀਗਾ ਮੈਂ ਤਾਂ ਭੈਣੇ।
ਅੱਛਾ ਬਾਈ, ਖੇਤ ਜਾਂਦਾ ਸੀਗਾ। ਆ ਜਾ ਬਾਈ ਫਿਰ, ਮੈਂ ਤਾਂ ਘਰ ਹੀ ਜਾਂਦੀ ਸੀ।
ਚੱਲ ਭੈਣੇ ਫਿਰ, ਭੈਣੇ ਤੂੰ ਫਿਰ ਹੁਣ ਤੂੰ ਵਾਪਸ ਮੁੜੇਗੀ?
ਨਾ ਬਾਈ, ਫਿਰ ਜੇ ਤੂੰ ਕਹਿਣਾ ਤਾਂ ਮੈਂ ਮੁੜ ਜਾਨੀ ਆ।
ਪਰ ਤੂੰ ਤਾਂ ਗੁੱਸਾ ਕਰ ਗਈ ਮੇਰੀ ਗੱਲ ਦਾ। ਲੈ ਮੈਂ ਤੈਨੂੰ ਐ ਤੇ
ਮੈਨੂੰ ਤਾਂ ਹਰਪ੍ਰੀਤ ਨੇ ਸੱਦਿਆ ਸੀਗਾ ਰੱਖੜੀ ਬੰਨਣ ਵਾਸਤੇ।
ਹਾਂ, ਉਹ ਤਾਂ ਮੈਨੂੰ ਦੱਸਿਆ ਸੀ ਉਹਨੇ ਵੀ ਆਪਣੀ ਭੈਣ ਆਊਗੀ ਰਾਜਵੀਰ।
ਅੱਛਾ।
ਹੋਰ ਤਾਂ ਭੈਣੇ ਸਾਰੇ ਖੈਰ ਸੁੱਖ ਸੀਗੀ?
ਹਾਂ ਬਾਈ, ਠੀਕ ਸੀ, ਵਧੀਆ ਸਾਰੇ, ਤੁਸੀਂ ਦੱਸੋ?
ਉਹ ਭੈਣੇ ਹਰਪ੍ਰੀਤ ਤਾਂ ਐਂ ਕਹਿੰਦੀ ਸੀਗੀ ਵੀ ਨਾ ਆਪਾਂ ਰਾਜਵੀਰ ਦਾ ਸ਼ੂਟ ਲਈਏ, ਤੇ ਭੈਣੇ ਤੁਸੀਂ ਐਂ ਕਰਿਓ, ਤੂੰ ਤੇ ਹਰਪ੍ਰੀਤ ਨਾ ਆਪਦੇ ਪਸੰਦ ਦੀ ਲੈ ਆਇਓ।
ਹਾਂ। ਅੱਛਾ। ਬਾਈ ਤੂੰ ਨਹੀਂ ਜਾਂਦਾ ਨਾਲ?
ਭੈਣੇ ਮੇਰੇ ਕੋਲੇ ਹੁਣ ਤੱਕ ਕਿੱਥੇ ਇੰਨਾ ਟਾਈਮ ਹੈਗਾ। ਨਾਲੇ ਤੂੰ ਐਂ ਕਰੀ ਭੈਣੇ, ਤੂੰ ਤਾਂ ਕਹਿੰਦੀ ਸੀ ਕਿ ਮੇਰੀ ਹੁਣੀ ਵਾਪਸ ਕਰਨ ਨੂੰ ਕਹਿਣਾ, ਉਹ ਮੈਂ ਤਾਂ ਕਹਿੰਦਾ ਤਿੰਨ ਚਾਰ ਦਿਨ ਤੂੰ ਰਹਿ ਕੇ ਜਾਈਂ ਭੈਣੇ ਹੁਣ।
ਹਾਂ। ਬਾਈ ਮੈਂ ਬਾਹਲੇ ਦਿਨ ਤਾਂ ਨਹੀਂ ਰਹਿ ਸਕਦੀ, ਬਾਕੀ ਸਿਰ ਹੁਣ ਜਾਏ ਤੋਂ ਪਤਾ ਲੱਗੂ। ਜੇ ਬੇਬੇ ਨੇ ਫੋਨ ਕਰਤਾ ਤਾਂ ਮੈਨੂੰ ਜਾਣਾ ਪਊ, ਨਹੀਂ ਫਿਰ ਮੈਂ ਰਹਿ ਪਊ ਦੋ ਦਿਨ।
ਚੱਲ ਭੈਣੇ ਸਵੇਰੇ ਦਾ ਦਿਨ ਤਾਂ ਤੂੰ ਰਹੀ ਪਈ, ਅੱਜ ਤਾਂ ਹੁਣ ਕਬੀਲਾ ਹੋਇਆ ਪਿਆ ਹਨਾ।
ਹਾਂ। ਤੇ ਹੋਰ ਬਾਈ ਉਹੀ ਗੱਲ, ਮਸਾਂ ਸਾਲ ਤੋਂ ਤਿਉਹਾਰ ਆਉਂਦਾ ਵਾ, ਕਿਹੜਾ ਰੋਜ਼-ਰੋਜ਼ ਆਇਆ ਜਾਂਦਾ।
ਤੇ ਚੱਲ ਭੈਣੇ ਆ ਜਾ ਫਿਰ, ਮੈਂ ਵੀ ਨੀਂਦ ਫਿਰ ਦੁਬਾਰੇ ਗੇੜਾ ਮਾਰ ਕੇ ਆਉਣਾ।
ਚੱਲ ਚੰਗਾ ਬਈ। ਭਾਬੀ ਤਾਂ ਆ ਬੈਠੀ ਹੈ ਫੋਨ ਦੇਖੀ ਜਾਂਦੀ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਈ, ਹੋਰ ਠੀਕ ਹੈ?
ਹੋਰ ਮ- ਠੀਕ ਆ ਵਧੀਆ, ਮੈਂ ਤਾਂ ਫੇਰ ਆ ਗਈ ਬੇਬੇ ਨੂੰ ਪੁੱਛ ਕੇ।
ਫੇਰ ਵਧੀਆ ਕਰਿਆ ਤੈਂ। ਪਾਣੀ ਲਿਆਵਾਂ?
ਕਹਿੰਦੀ ਨਾ ਪਾਣੀ ਤਾਂ ਬਸ ਪੀ ਲਿਆ, ਤੂੰ ਬਹਿ ਜਾ। ਤੇ ਇਹ ਨਹੀਂ ਹੈਗੀ ਅੱਜ ਮੈਨੂੰ ਉਹ ਅੱਡੇ ਤੇ ਪੀ ਆਈ ਸੀ।
ਪੀ ਲਿਆ? ਅੱਡੇ ਤੇ ਪੀ ਆਈ?
ਹਾਂ, ਬਾਈ ਮਿਲ ਬਾਈ ਮਿਲ ਗਿਆ ਸੀ ਮੈਨੂੰ ਰਾਹ 'ਚ, ਵਾਹਵਾ ਗੱਲਾਂ ਕਰਕੇ ਗਿਆ, ਮੈਨੂੰ ਘਰੇ ਛੱਡ ਕੇ ਗਿਆ।
ਅੱਛਾ, ਤੇ ਹੋਰ ਸੁਣਾ, ਕਿੱਥੇ ਮਿਲ ਗਿਆ ਤੇਰਾ ਬਾਈ? ਅੱਛਾ, ਉਹ ਤਾਂ ਖੇਤ ਜਾਂਦਾ ਸੀ ਫਿਰ ਨਿਆਈ ਚ।
ਹਾਂ, ਬਾਈ ਨਿਆਈ ਵਾਲੇ ਖੇਤ ਵਗ ਗਿਆ।
ਹਾਂ, ਕਹਿੰਦਾ ਮੈਂ ਗੇੜਾ ਮਾਰ ਕੇ ਆਉਣਾਗਾ।
ਹੋਰ ਸੁਣਾ ਭਾਬੀ, ਕਿਵੇਂ ਆ?
ਬਸ ਵਧੀਆ, ਠੀਕ ਠਾਕ। ਤੈਨੂੰ ਦੱਸਿਆ ਤਾਂ ਸੀ ਫੋਨ ਤੇ, ਮੈਂ ਤਾਂ ਬਿਮਾਰ ਜੀ ਹੋ ਰਹੀ ਹਾਂ।
ਹਾਂ, ਇਹ ਤਾਂ ਮੈਨੂੰ ਪਤਾ, ਮੈਂ ਬਾਈ ਨੂੰ ਵੀ ਕਿਹਾ, ਮੈਂ ਕਿਹਾ ਭਾਬੀ ਨੂੰ ਕੋਈ ਦਵਾਈ ਦਵਾ ਦੇ ਚੱਜ ਦੀ।
ਹਾਂ, ਚੱਲ ਕੋਈ ਨੀ। ਅੱਛਾ, ਰੱਖੜੀ ਤੇ ਡੱਬਾ ਲਿਆਈ ਐ? ਚੱਲ ਧਰ ਦੇ ਇੱਧਰ ਫਿਰ, ਕੋਈ ਨੀ, ਤੇਰੇ ਬਾਈ ਆਏ ਤੂੰ ਬੰਨੇਗੀ।
ਹਾਂ, ਇਹ ਮੈਂ ਡੱਬਾ ਤਾਂ ਲਈ ਆਈ।
ਤੇ ਫਿਰ ਹੁਣ ਅੱਜ ਤਾਂ ਤੂੰ ਰਹੇਂਗੀ।
ਹਾਂ, ਹੱਥ ਨੇ ਬੰਨ ਦੂੰਗੀ। ਚੱਲ ਭਾਬੀ ਰਹਿ ਪੈਣੀ ਆ ਮੈਂ, ਹੁਣ ਤੱਕ ਵੇਲਾ ਹੋਇਆ ਪਿਆ, ਕੱਲ ਨੂੰ ਵਗ ਜੂ।
ਹੋਰ ਹੁਣ ਅੱਜ ਤਾਂ ਤੂੰ ਰਹਿ, ਤੇ ਐਂ ਕਰਦੀ ਆ, ਲੀੜਾ ਕੱਪੜਾ ਤੇਰਾ ਜੇ ਕੋਈ ਲੈ ਕੇ ਆਉਣਾ, ਮੈਂ ਤਾਂ ਤੇਰੇ ਬਾਈ ਨੂੰ
ਹਾਂ। ਲੈ ਭਾਬੀ ਪਹਿਲਾਂ ਰੱਖੜੀ ਤਾਂ ਬੰਨ ਲੈਣ ਦੇ, ਫੇਰ ਹੀ ਦੇਖਾਂਗੇ ਲੀੜਾ ਕੱਪੜਾ।
ਲੈ ਫਿਰ ਹੁਣ ਉਹੀ ਗੱਲ, ਰੱਖੜੀ ਤਾਂ ਤੂੰ ਭਾਵੇਂ ਤੜਕੇ ਬੰਨ੍ਹਦੀ, ਜਾਣ ਲੱਗੀ ਬੰਨ੍ਹਦੀ ਤੇਰੇ ਬਾਈ ਦੇ। ਤੇ ਮੈਂ ਤੈਨੂੰ ਐ ਕਹਿਨੀ ਆ ਵੀ ਆਪਾਂ ਤਾਏ ਦੇ ਮੁੰਡੇ ਨੂੰ ਫੋਨ ਕਰ ਦਨੇ, ਗੱਡੀ ਲੈ ਚੱਲੂਗਾ, ਤੇ ਰਾਪਰ ਵੀ ਹੈਗੀਆਂ ਦੁਕਾਨਾਂ, ਜੇ ਮਾਨਸਾ ਜਾਣਾ ਭਾਈ ਮਾਨਸਾ ਵਗ ਚੱਲ।
ਹਾਂ। ਕੋਈ ਨੀ ਭਾਬੀ, ਤੂੰ ਇੰਨੀ ਟੈਨਸ਼ਨ ਨਾ ਲੈ ਲੀੜੇ ਕੱਪੜੇ ਦੀ, ਤੂੰ ਮੈਨੂੰ ਸੌ ਰੁਪਏ ਹੀ ਦੇ ਦੀ ਬਸ, ਸੌ ਰੁਪਏ ਹੀ ਦੇ ਦੀ, ਵਾਧੂ ਆਗਾ।
ਫਿਰ ਟੈਨਸ਼ਨ ਤਾਂ ਹੁਣ ਲੈ ਹੈ ਸੌ ਰੁਪਏ ਤੈਂ ਤਾਂ ਕਹਤਾ ਵਾਧੂ ਆ, ਤੂੰ ਤਾਂ ਭਾਵੇਂ ਪੰਜਾਹ ਰੁਪਏ ਦੇ ਦੇ, ਉਹ ਵੀ ਵਾਧੂ ਹੋ ਜਾਣਗੇ ਤੇਰੇ ਖਾਤਰ। ਤੇ ਤੇਰੀ ਸੱਸ ਗਾਂ ਵੜਨ ਦੇ ਦੂੰ ਤੈਨੂੰ?
ਤੇ ਭਾਬੀ ਨੂੰ ਤਾਂ ਕਿੰਨੀ ਦੇਈ, ਚੱਲ ਫੇਰ ਕਿਹੜਾ ਉਹ ਨਾ ਕਰਦੀ ਆ। ਚੱਲ ਕੋਈ ਨਾ, ਤੂੰ ਮੈਨੂੰ ਸੌ ਰੁਪਏ ਦੇ ਦੀ, ਮੈਂ ਕੱਪੜਾ ਲੀੜਾ ਕੁਛ ਨਹੀਂ ਲੈ ਕੇ ਜਾਣਾ।
ਨਾ ਕਰੇ ਨਾ ਕਰੇ, ਦੇਖ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਧੀਆਂ ਨੂੰ ਰੱਖੜੀ ਦਾ ਮੁੱਲ ਤਾਂ ਦੇਣਾ ਪੈਂਦਾ ਹੈ।
ਦੇਣਾ ਤਾਂ ਪੈਂਦਾ ਭਾਬੀ, ਤੁਸੀਂ ਪਹਿਲਾਂ ਸੰਧਾਰੇ ਵੇਲੇ ਇੰਨੇ ਸੂਟ ਲੈ ਗਏ।
ਫੇਰ ਦੇਖ ਭਾਵਾਂ ਭਾਵਾਂ ਉਹੀ ਗੱਲ ਰਾਜਵੀਰ, ਤੂੰ ਧਾਗਾ ਬੰਨ ਜੇ, ਖੰਮਣੀ ਲੈ ਕੇ ਆਈ ਹੋਵੇਂ ਤੇਰੇ ਬਾਈ ਦੇ, ਉਹੀ ਬੰਨ ਕੇ ਮੁੜ ਜੇ।
ਹਾਂ,
ਸਾਨੂੰ ਤਾਂ ਦੇਖ ਫੇਰ ਵੀ ਦੇਣਾ ਪਊਗਾ।
ਐਂ ਤਾਂ ਹੋ ਹੀ ਜਾਂਦਾ ਭਾਬੀ।
ਹਾਂ,
ਚੱਲ ਕੋਈ ਨੀ, ਇਹ ਤਾਂ ਰਿਵਾਜ ਹੈਗਾ। ਸੰਧਾਰੇ ਵੇਲੇ ਤੁਸੀਂ ਜਿਹੜਾ ਸੂਟ ਦੇ ਕੇ ਆਏ, ਮੇਰੇ ਕੋਲੇ ਉਵੇਂ ਹੀ ਪਏ ਨੇ ਵਧੀਆ।
ਸਮਾਏ ਨਹੀਂ ਤੈਂ ਉਹ?
ਨਾ ਵੀ ਫਿਰ ਮੈਂ ਸਮਾਏ ਨਹੀਂ, ਮੈਂ ਕਿਹਾ ਚੱਲ ਫੇਰ ਸਮਾ ਲੂੰਗੀ।
ਸਮਿਆ ਲਿਆ ਕਰ, ਕੋਈ ਚੱਜ ਦੇ ਪਾ ਲਿਆ ਕਰ ਸਮਿਆ ਕੇ।
ਚੱਲ ਐਂ ਹੋ ਜਾਂਦਾ ਭਾਬੀ, ਕਦੇ ਅਰਥ ਸਰ ਜਾਂਦਾ ਪਿਆ ਹੋਵੇ ਲੀੜਾ ਕੱਪੜਾ ਕੋਲੇ।
ਤੇ ਹੁਣ ਤੈਨੂੰ ਹੋਰ ਦੇ ਦਾਂਗੇ, ਲਿਆ ਚੱਲ ਭਾਈ ਬਗ ਚੱਲ ਮੇਰੇ ਨਾਲ, ਦੋ ਲਿਆ ਜੇ ਦੋ ਲਿਆਉਣੇ।
ਚੱਲ ਕੋਈ ਨੀ ਭਾਬੀ, ਕੱਲ ਨੂੰ ਦੇਖਾਂਗੇ ਫਿਰ।
ਕੱਲ ਨੂੰ ਦੇਖਾਂਗੇ।
ਹਾਂ ਵੀ ਮੈਂ ਜਾਂਦੀ ਹੋਈ ਲੈ ਜੂੰਗੀ।
ਚੱਲ ਫਿਰ ਭਈ ਤੜਕੇ ਦਵਾ ਲਿਆ, ਹੁਣ ਤੇਰੀ ਮਰਜ਼ੀ ਆ ਤਾਂ। ਫਿਰ ਚਾਹ ਦੀ ਕੁੱਟ ਤਾਂ ਬਣਾ ਕੇ ਲਿਆਵਾਂ ਤੇਰੀ ਖਾਤਰ।
ਹੋਰ ਚੱਲ ਬਣਾ ਲਿਆ ਜੇ ਬਣਾ ਕੇ ਲਿਆਉਣੀ ਆ ਤਾਂ ਚਾਹ ਦੀ ਘੁੱਟ।
ਹੋਰ ਹੁਣ ਫਿਰ ਐ ਨਾ ਤਾਂ ਉਹੀ ਗੱਲ, ਉਹ ਧਰੀ ਪਈ ਐ ਕੜਾਹੀ ਧਰੀ ਪਈ ਐ ਮੇਰੀ, ਤੇਰੇ ਬਾਈ ਲੈ ਕੇ ਜਾਊਗਾ ਖੇਤ ਤੇ ਖੇਤ ਵਾਲਿਆਂ ਦੀ ਚਾਹ ਤਾਂ ਫੇਰ ਕਰ ਦੂੰ, ਤੇਰੇ ਵਾਸਤੇ ਘੁੱਟ ਕੁ ਵਧੀਆ ਜੀ ਕਰ ਦਨ।
ਚੱਲ ਕੋਈ ਨੀ। ਅੱਛਾ ਅੱਛਾ, ਜੀਰੀ ਦਾ ਕੰਮ ਨਿਬੜਦਾ ਹੀ ਨਹੀਂ ਭਾਬੀ ਤੁਹਾਡਾ।
ਜੀਰੀ ਦਾ ਤਾਂ ਬਾਹਲਾ ਵਧਿਆ ਪਿਆ ਐਤਕੀ ਤਾਂ, ਪੁੱਛ ਨਾ, ਤੈਨੂੰ ਦੱਸੀ ਤਾਂ ਇਹਨੇ ਆ ਵੀ ਐਤਕੀ ਤਾਂ ਕੋਈ ਜਨਰੇਟਰ ਕਦੇ ਆਪਣੇ ਵਾਲੇ ਲੈ ਆਉਂਦੇ, ਕਦੇ ਤਾਏ ਕੇ ਲੈ ਜਾਂਦੇ, ਕਦੇ ਚਾਚੇ ਕੇ ਲੈ ਜਾਂਦੇ, ਜਨਰੇਟਰ ਨੂੰ ਨੀ ਖੜਨ ਵੇਲਾ ਹੁੰਦਾ।
ਇਹੋ ਜਿਹਾ ਜੱਬ ਤਾਂ ਹੋ ਵੀ ਨਾ ਭਾਬੀ, ਮੂੰਗੀ ਮਾਂਗੀ ਬੀਜ ਲਿਆ ਕਰੋ ਪਰੇ।
ਹੋਰ ਉਹ ਮੂੰਗੀ ਤਾਂ ਪਹਿਲਾਂ ਬੀਜਦੀ ਆ ਕਮਲਗੇ, ਝੋਨੇ ਵਾਲੇ ਬਾਣ ਚ ਮਗਰੋਂ ਤਾਂ ਝੋਨੇ ਹੀ ਲੱਗਦਾ ਹੈ।
ਓਹੋ ਭਾਬੀ ਭੁੱਲ ਗਈ, ਮੇਰਾ ਵੀ ਦਿਮਾਗ ਹੀ ਨਹੀਂ ਕੰਮ ਕਰਦਾ। ਨਰਮਾ ਕਹਿੰਦੀ ਸੀ, ਮੈਂ ਕਿਹਾ ਸਾਡੇ ਤਾਂ ਨਰਮਾ ਵੱਧ ਬੀਜਦੇ ਆ।
ਆਪਣੇ ਤਾਂ ਬਈ ਨਰਮਾ ਹੁਣ ਘੱਟ ਹੀ ਬੀਜਦੇ ਆ, ਇੱਕ ਤਾਂ ਉਹੀ ਗੱਲ ਫਿਰ ਚੁੱਕਣ ਵਾਲੇ ਨਹੀਂ ਮਿਲਦੇ, ਘਰੇ ਕੋਈ ਜਾਣ ਵਾਲਾ ਨਹੀਂ।
ਸਹੀ ਗੱਲ ਆ ਭਾਬੀ, ਫੇਰ ਐਂ ਫਸਲ ਖਰਾਬ ਹੋ ਜਾਂਦੀ ਆ।
ਹਾਂ, ਨਰਮੇ ਦਾ ਉਦੋਂ ਹੋ ਜਾਂਦਾ, ਨਰਮਾ ਉਧਰੋਂ ਖਿੜਨ ਤੇ ਆ ਜਾਂਦਾ ਜਦੋਂ, ਉਦੋਂ ਮੀਂਹ ਪੈ ਗਿਆ, ਕਿਤੇ ਕੁਛ ਹੋ ਗਿਆ, ਫਸਲ ਤਾਂ ਸਾਰੀ ਔਖੀ ਆ ਕਰਨੀ।
ਹਾਂ ਨਾ ਭਾਬੀ ਤੂੰ ਵੀ ਜਾਣਾ ਰੱਖੜੀ ਬੰਨਣ, ਕਦੋਂ ਜਾਏਂਗੀ ਫਿਰ ਤੂੰ?
ਮੈਂ ਤਾਂ ਹਜੇ ਇੱਕ ਦੋ ਦਿਨਾਂ ਨੂੰ ਜਾਊਂਗੀ, ਪੁੱਛਿਆ ਸੀ ਤੇਰੇ ਬਾਈ ਨੂੰ, ਜੇ ਤਾਂ ਲੈ ਕੇ ਗਿਆ ਲੈ ਕੇ ਗਿਆ, ਨਹੀਂ ਤੇਰੇ ਵਾਂਗੂ ਕੱਲੀ ਵਗ ਜੂ।
ਆਹੋ ਫਿਰ ਹੋਰ ਇਹਨਾਂ ਦਾ ਤਾਂ ਨਿਬੜਦਾ ਨਹੀਂ ਕੰਮ, ਉਦੋਂ ਤਿਉਹਾਰ ਲੰਘ ਜਾਂਦਾ।
ਹੋਰ ਹੁਣ ਇਹ ਤਾਂ ਲੋਟ ਹੀ ਨਹੀਂ ਆਉਂਦਾ। ਚੱਲ ਮੈਂ ਚਾਹ ਦੀ ਕੁੱਟ ਲਿਆਉਂਦੀ ਆ ਬਣਾ ਕੇ।
ਚੱਲ ਬਣਾ ਲਾ ਭਾਬੀ ਚਾਹ।
ਚੰਗਾ ਤੂੰ ਕਰ ਲੈ ਆਰਾਮ, ਕਿਹੜਾ ਤੇਰੀ ਸੱਸ ਤੈਨੂੰ ਆਰਾਮ ਕਰਨ ਦਿੰਦੀ ਹੋਊ।
ਚੰਗਾ ਨਾ ਕੋਈ ਨੀ ਭਾਬੀ, ਆਰਾਮ ਤਾਂ ਕਰੀ ਆ। ਲੈ ਹੁਣ ਭਾਬੀ ਨੂੰ ਕਿਵੇਂ ਆਖਾਂ ਵੀ ਬੇਬੇ ਨੇ ਤਾਂ ਮਸ਼ੀਨ ਦਾ ਕਹਿਤਾ, ਮਸ਼ੀਨ ਕਿਹੜਾ ਸਸਤੀ ਆਉਂਦੀ ਹੈ। ਭਾਬੀ ਤਾਂ ਲੀੜਿਆਂ ਨਾਲ ਗੱਲਾਂ ਕਰੀ ਜਾਂਦੀ ਹੈ। ਚੱਲ ਹੌਲੀ ਹੌਲੀ ਦੇਖਦੀ ਆ, ਜੇ ਗੱਲ ਬਣ ਗਈ ਤਾਂ, ਨਹੀਂ ਫਿਰ ਦੇਖੀ ਜਾਊਗੀ।
ਹੈਲੋ ਰਾਜਵੀਰ,
ਹੈਲੋ। ਹਾਂ ਬੇਬੇ।
ਆਈ ਨੀ ਤੂੰ ਅੱਜ?
ਲੈ ਬੇਬੇ ਰਾਤ ਤਾਂ ਮੈਂ ਹਜੇ ਆਈ ਹੈਗੀ।
ਕਿਉਂ ਐਡਾ ਦਿਨ ਆ ਗਿਆ, ਦੂਜਾ ਵੀ ਦਿਨ ਛਿਪਣ ਤੇ ਗਿਆ।
ਚੱਲ ਕੋਈ ਨੀ ਬੇਬੇ, ਆ ਜਾਊਂਗੀ ਮੈਂ।
ਤੇ ਫੇਰ ਕਰ ਲਈ ਮਸ਼ੀਨ ਲਿਆ ਤੀ ਮੰਗਾ ਲਈ?
ਲੈ ਬੇਬੇ ਮੈਂ ਤਾਂ ਹਜੇ ਇਹਨਾਂ ਕੋਲੇ ਗੱਲ ਵੀ ਨੀ ਕਰੀ, ਡਰਦੀ ਨੇ।
ਲੈ ਦੇਖ ਲੈ, ਤੂੰ ਗੱਲ ਹੀ ਨਹੀਂ ਕਰਦੀ, ਤੂੰ ਤਾਂ ਐਂ ਬੈਠੀ ਰਹੇਂਗੀ। ਤੂੰ ਗੱਲ ਕਰ, ਹੋਣੀ ਕਰ ਗੱਲ ਤੇਰੇ ਭਰਾ ਨਾਲ।
ਬੇਬੇ ਮੈਨੂੰ ਤਾਂ ਕਹਿਣਾ ਜਾਂ ਔਖਾ ਹੋ ਰਿਹਾ, ਕੋਈ ਗੱਲ ਨੀ ਮੈਂ ਕਹਿਨੀ ਆ।
ਮੈਂ ਤੈਨੂੰ ਦੱਸਾਂ, ਮਸ਼ੀਨ ਲੈ ਕੇ ਫੇਰ ਘਰੇ ਵੜੀ।
ਆਹੋ ਬੇਬੇ ਕੋਈ ਨੀ, ਮੈਂ ਕਹਿ ਦਿੰਨੀ ਆ ਹਰਪ੍ਰੀਤ ਨੂੰ।
ਆਹੋ, ਨਹੀਂ ਉਹਨਾਂ ਚਿਰ ਆਈ ਨਾ ਜਿੰਨਾ ਚਿਰ ਮਸ਼ੀਨ ਨਹੀਂ ਲਿਆ ਕੇ ਦਿੰਦੇ।
ਚੰਗਾ ਬੇਬੇ।
ਆਹੋ, ਦੇ ਨਾਲ ਵਧੀਆ ਲਿਆਈ ਸੰਧਾਰਾ ਸੰਧੂਰਾ ਹੋਰ ਨਾਲ।
ਲਿਆਉਂਗੀ ਬੇਬੇ ਸਭ ਕੁਛ, ਹੁਣ ਮੇਰਾ ਤਾਂ ਕੀ ਜ਼ੋਰ ਚੱਲਦਾ ਤੇਰੇ ਤੇ।
ਲੈ ਜੋਰ ਨੂੰ ਕੀ ਦੱਸਦਾ, ਕੋਈ ਸੱਦ ਲਿਆਉਣੇ ਆ ਸੱਤ ਬਗਾਨਿਆਂ ਤੋਂ, ਆਦੇ ਪੇਕਿਆਂ ਤੋਂ ਲਿਆਉਣੀ ਹੈ ਚੀਜ਼, ਹਰੇਕ ਹੀ ਲਿਆਉਂਦੀ ਆ, ਕੁੜੀਆਂ ਚਿੜੀਆਂ ਜਾਂਦੀਆਂ ਰੱਖੜੀਆਂ ਤੇ।
ਚੱਲ ਕੋਈ ਨੀ ਬੇਬੇ, ਬਸ਼ਰਮਾ ਵਾਂਗੂ ਮੰਗ ਲੈਨੀ ਆ, ਮੇਰਾ ਜੀ ਤਾਂ ਕਰਦਾ ਨੀ ਮੰਗਣ ਨੂੰ।
ਤੇਰਾ ਤਾਂ ਕੁਛ ਹੀ ਨੀ ਮੰਗਣ ਨੂੰ ਜੀ ਕਰਦਾ, ਫਿਰ ਤੂੰ ਲੀੜੇ ਵੀ ਨਾ ਲੈ ਕੇ ਆਈ।
ਲੈ ਬੇਬੇ ਉਹ ਕਿਹੜੀ ਧੀ ਆ ਜਿਹੜੀ ਪੇਕਿਆਂ ਬੰਨੀ ਨਾ ਸੋਚੇ, ਹੁਣ ਤੇਰੇ ਮਗਰ ਲੱਗ ਕੇ ਮੈਨੂੰ ਤਾਂ ਕਹਿਣਾ ਪਊਗਾ।
ਪੇਕੇ ਤੇਰੇ ਕਿਹੜਾ ਮਰਾਸੀ ਆ ਵੀ ਉਹਨਾਂ ਦੇ ਹੈ ਹੀ ਨੀ ਕੁਛ।
ਹੈ ਤਾਂ ਬੇਬੇ ਸਭ ਕੁਛ ਆ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਬਗਾਨੀਆਂ ਧੀਆਂ ਦੀ ਚੱਲਦੀ ਆ ਘਰੇ।
ਬਗਾਨੀਆਂ ਧੀਆਂ ਲੈ ਕੇ ਨੀ ਆਉਂਦੀਆਂ, ਆਦੇ ਪੇਕੇ ਜਾਂਦੀਆਂ ਨੀ ਉਹ?
ਚੱਲ ਚੰਗਾ ਬੇਬੇ, ਮੈਨੂੰ ਤਾਂ ਤੇਰੇ ਨਾਲ ਬਾਹਲੀਆਂ ਗੱਲਾਂ ਆਉਂਦੀਆਂ ਨਹੀਂ, ਤੇ ਮੈਂ ਤਾਂ ਹਰਪ੍ਰੀਤ ਨੂੰ ਕਹਿ ਦਿੰਦੀ ਆ ਵੀ ਮੈਨੂੰ ਮਸ਼ੀਨ ਲੈ ਕੇ ਦਿਓ ਭਾਈ, ਮੈਂ ਤਾਂ ਔਖੀ ਹੁੰਨੀ ਆ, ਮੈਥੋਂ ਕੱਪੜੇ ਨੀ ਧੋਤੇ ਜਾਂਦੇ।
ਹਰਪ੍ਰੀਤ ਆਪ ਕਿਵੇਂ ਚੌੜੀ ਹੋ ਹੋ ਦਿਖਾਈ ਜਾਂਦੀ ਹੁੰਦੀ ਹੈ, ਮੇਰੇ ਪੇਕੇ ਨੇ ਆਹ ਚੀਜ਼ ਦਿੱਤੀ, ਆਹ ਦਿੱਤੀ ਹੈ, ਫਿਰ ਤੂੰ ਨਹੀਂ
ਚੱਲ ਕੋਈ ਨਾ ਬੇਬੇ, ਹਾਂ ਨਾ ਬੋਲ ਮੇਰੀ ਭਰਜਾਈ ਨੂੰ ਹੁਣ ਤੂੰ।
ਲੈ ਤੇਰੀ ਭਰਜਾਈ ਗਾਂ ਡੀਸੀ ਦਿੱਤੀ ਹੈ।
ਇੰਨਾ ਗਾਂਹ ਨਾ ਤੂੰ ਇੰਨੀਆਂ ਅਲਡੀਆਂ ਚੜਿਆ ਕਰ।
ਚੰਗਾ ਚੰਗਾ, ਲੈ ਕੇ ਆਈ ਮਸ਼ੀਨ ਘਰੇ, ਨਹੀਂ ਆਈ ਨਾ ਇੱਥੇ ਹੀ ਰਹਿ ਪਾ।
ਕੋਈ ਨੀ ਬੇਬੇ, ਦੇਖਦੇ ਆ।
ਚੰਗਾ, ਲੈ ਦੇਖ ਲੈ ਅ- ਲਾ ਤੇਰੇ ਪੇਕੇ ਮਰਾਸੀ ਨਾ ਵੀ ਤੂੰ ਚੀਜ਼ ਨਹੀਂ ਮੰਗ ਸਕਦੀ ਉਹਨਾਂ ਤੋਂ, ਮਸ਼ੀਨ ਦੇ ਨਹੀਂ ਸਕਦੇ ਉਹ? ਵੀਹ ਪੱਚੀ ਕਿੱਲਿਆਂ ਦੇ ਮਾਲਕ ਹੈ, ਸਭ ਕੁਛ ਆ ਉਹਨਾਂ ਦੇ ਘਰੇ।
ਲੈ ਕੱਟਤਾ ਹੁਣ ਫੋਨ। ਬੇਬੇ ਦਾ ਵੀ ਜਮਾ ਸਰੇ ਹੀ ਪਿਆ ਹੁਣ, ਆਖੇ ਭਾਈ ਮਸ਼ੀਨ ਲੈ ਕੇ ਘਰੇ ਆਈ, ਨਹੀਂ ਫਿਰ ਆਈ ਨਾ। ਹੁਣ ਮੈਂ ਭਾਬੀ ਨੂੰ ਕਿਹੜੇ ਮੂੰਹ ਕਹਾਂ, ਮੈਨੂੰ ਤਾਂ ਸੰਗ ਜੀ ਲੱਗਦੀ ਐ, ਨਾਲੇ ਕਚਾਈ ਆਉਂਦੀ ਐ ਇਹੋ ਜੀ ਗੱਲ ਦੀ ਚੀਜ਼ ਮੰਗਦਿਆਂ ਨੂੰ। ਚੱਲ ਦੇਖਦੇ ਆਂ ਕੀ ਬਣਦਾ।
ਕੀ ਹੋ ਗਿਆ ਰਾਜਵੀਰ, ਕੱਲੀ ਬੋਲੀ ਜਾਂਦੀ ਆ ਬੈਠੀ?
ਕੁਛ ਨਹੀਂ ਭਾਬੀ, ਉਹ ਤਾਂ ਬੇਬੇ ਦਾ ਫੋਨ ਆਇਆ ਸੀਗਾ।
ਕੀ ਆਦੀ ਸੀ?
ਕਹਿੰਦੀ ਛੇਤੀ ਆ ਜਾ ਪਿੰਡ।
ਕੋਈ ਨੀ ਕਹ ਆ ਜੂੰਗੀ, ਪਿੰਡ ਤਾਂ ਨਹੀਂ ਉੱਡਦਾ ਕਿ ਕੱਲ ਤਾਂ ਆਈਆਂਗੀ।
ਐਂ ਕਰਦੀ ਆ ਭਾਬੀ, ਉਹ ਤਾਂ ਬਾਹਲੀ ਅੱਚ ਵੀ ਕਰਦੀ ਆ, ਮਾੜਾ ਜਿਹਾ ਕਿਤੇ ਵਗ ਜਾ ਮਗਰੀ ਫੋਨ ਖੜਕਾ ਦਿੰਦੀ ਆ।
ਚੱਲ ਕੋਈ ਨੀ। ਤੇ ਫਿਰ ਹੁਣ ਮੈਂ ਤੈਨੂੰ ਕਹੀ ਜਾਂਦੀ ਭਈ ਖਾਲੀ ਹੱਥ ਤਾਂ ਹੁਣ ਜਾਵੇਂਗੀ ਨਹੀਂ ਰੱਖੜੀ ਬੰਨ ਕੇ, ਐਂ ਮੁੜ ਜਾਏਂਗੀ। ਭਰਾ ਦੇ ਕੁਛ ਤਾਂ ਲੈ ਕੇ ਹੀ ਜਾਏਂਗੀ ਫਿਰ ਬੋਲ। ਜੇ ਕੋ ਜੇ ਕੋਈ ਪੈਸੇ ਲੈਣੇ ਤਾਂ ਪੈਸੇ ਦੱਸ ਦੇ, ਜੇ ਕੱਪੜਾ ਲੀੜਾ ਲਿਆਉਣਾ ਤਾਂ ਭਾਈ ਮੈਂ ਤੇਰੇ ਨਾਲ ਵਗ ਚੱਲਦੀ ਆ, ਮੇਰੇ ਤਾਂ ਇੰਨੇ ਹੀ ਸਾਰੇ ਆ ਰਾਜਵੀਰ।
ਭਾਬੀ ਮੈਂ ਤਾਂ ਕੁਛ ਨਹੀਂ ਲੈਂਦੀ ਹੈਗੀ। ਭਾਬੀ ਨਾ ਤਾਂ ਮੈਨੂੰ ਕੱਪੜਿਆਂ ਦੀ ਲੋੜ ਆ, ਨਾ ਪੈਸਿਆਂ ਦੀ ਲੋੜ ਆ।
ਹਾਂ,
ਤੇ ਹੁਣ ਮੈਂ ਤੈਨੂੰ ਕੀ ਦੱਸਾਂ, ਕਿਹੜੇ ਮੂੰਹ ਆਖਾਂ।
ਕਿਉਂ, ਕਿਹੜੇ ਮੂੰਹ ਕੀ ਆਖੇ, ਕੀ ਚਾਹੀਦਾ ਫਿਰ?
ਚਾਹੀਦਾ ਹੁਣ ਬੇਬੇ ਨੇ ਤਾਂ ਮੈਨੂੰ ਐਂ ਕਹਿਤਾ, ਕਹਿੰਦੀ ਮਸ਼ੀਨ ਲੈ ਕੇ ਆਈ ਕੱਪੜੇ ਧੋਣ ਵਾਲੀ, ਤੇ ਨਹੀਂ ਭਾਈ ਘਰੇ ਨਾ ਆਈ।
ਹਾਂ,
ਆਹ ਰੱਖੜੀ ਦਾ ਮੁੱਲ ਮੰਗਦੀ ਆ ਉਹ ਤਾਂ।
ਲੈ ਫਿਰ ਐਡੀ ਕਿੱਡੀ ਕੁ ਗੱਲ ਹੈਗੀ ਵੀ ਮਸ਼ੀਨ ਲੈ ਕੇ ਆਈ ਤਾਂ ਘਰੇ ਨਾ ਆਈ। ਐ ਹੁਣ ਤੈਨੂੰ ਅਸੀਂ ਘਰੋਂ ਤਾਂ ਨਹੀਂ ਕਢਵਾਉਣਾ, ਫਿਰ ਤੂੰ ਰਾਤ ਦੀ ਨਾ ਗੱਲ ਕਰੀ ਸਾਡੇ ਕੋਲੇ।
ਭਾਬੀ ਹੁਣ ਮੈਂ ਕੀ ਗੱਲ ਕਰਾਂ, ਅੱਜ ਮਸ਼ੀਨ ਮੰਗਦੀ ਆ, ਕੱਲ ਨੂੰ ਕੁਛ ਹੋਰ ਮੰਗ ਕੇ ਬਹਿ ਜੂਗੀ। ਆਏ ਹੁਣ ਪੇਕਿਆਂ ਤੋਂ ਵਾਰੀ ਵਾਰੀ ਅਗਲਾ ਮੰਗਦਾ ਚੰਗਾ ਲੱਗਦਾ?
ਚੱਲ ਫਿਰ ਥੋੜੀ ਜੀ ਲਾਲਚੀ ਹੈ ਨਾ ਜਦੋਂ ਤੇਰੀ ਸੱਸ ਲਾਲਚ ਕਰਦੀ ਹੈ।
ਲ- ਜੇ ਤਾਂ ਭਾਬੀ ਮਜਬੂਰੀ ਹੋਵੇ।
ਨਾ ਤੂੰ ਉਹਨੂੰ ਐ ਪੁੱਛਣਾ ਸੀ ਵੀ ਮਸ਼ੀਨ ਤਾਂ ਮੰਗੀ ਜਾਂਦੀ ਐ ਤੇ ਰੱਖੜੀ ਤਾਂ ਤੂੰ ਮੈਨੂੰ ਦਸ ਰੁਪਈਆਂ ਦੀ ਲਿਆ ਕੇ ਦੇਤੀ, ਚਾਂਦੀ ਦੀ ਰੱਖੜੀ ਤਾਂ ਦੇ ਦੇ ਮੇਰੇ ਭਰਾ ਨੂੰ।
ਹਾਂ ਆਹੋ, ਕਹਿੰਦੀ ਸਸਤੀਆਂ ਆਈਆਂ ਲੈ ਜੀ।
ਆਹੋ ਪਤਾ ਹੀ ਹੈ ਮੈਨੂੰ।
ਫਿਰ ਤੈਨੂੰ ਪਤਾ ਭਾਬੀ ਕਬੀਲਦਾਰੀ ਉਹਦੇ ਹੱਥ ਮੱਥੇ ਆ।
ਚੱਲ ਦੇਖ, ਮੈਂ ਨਹੀਂ ਐ ਕਹਿੰਦੀ ਵੀ ਤੂੰ ਸਸਤੀ ਰੱਖੜੀ ਬੰਨ ਗਈ, ਰੱਖੜੀ ਤਾਂ ਭਾਵੇਂ ਉਹੀ ਗੱਲ ਭੈਣ ਧਾਗਾ ਬੰਨ ਜੇ ਭਰਾ ਦੇ ਹੱਥ ਤੇ, ਇਹ ਤਾਂ ਭੈਣ ਭਰਾਵਾਂ ਦਾ ਪ੍ਰਤੀਕ ਹੁੰਦਾ ਰੱਖੜੀ ਤਾਂ ਪਿਆਰ ਦਾ।
ਹਾਂ ਇਹ ਤਾਂ ਹੈ ਭਾਬੀ।
ਤੇ ਦੇਖ ਜਦੋਂ ਹੁਣ ਤੇਰੀ ਸੱਸ ਮਸ਼ੀਨ ਮੰਗਦੀ ਏ, ਕੋਈ ਗੱਲ ਨਹੀਂ, ਅਸੀਂ ਮਸ਼ੀਨ ਲੈ ਕੇ ਦੇ ਦਿਆਂਗੇ।
ਹਾਂ ਚੱਲ ਦੇਖ ਲੈ ਭਾਬੀ ਜੇ ਤਾਂ।
ਤੂੰ ਐ ਦੇਖ ਲਾ ਵੀ ਤੈਨੂੰ ਕਿੰਨੀ ਚਾਹੀਦੀ, ਕਿੰਨੇ ਲੀਟਰ ਵਾਲੀ ਚਾਹੀਦੀ ਹੈ, ਸਾਢੇ ਅੱਠ ਵਾਲੀ ਚਾਹੀਦੀ ਹੈ ਕਿ ਦਸ ਵਾਲੀ ਚਾਹੀਦੀ ਹੈ।
ਦੇਖ ਭਾਬੀ ਜਿੰਨਾ ਕੁ ਤੁਹਾਡਾ ਸਰਦਾ ਨਾ ਉਹੀ ਜਿਹੀ ਲੈ ਕੇ ਦੇ ਦੋ। ਮੈਂ ਤੁਹਾਨੂੰ ਜਮਾ ਨਹੀਂ ਐ ਕਹਿੰਦੀ ਵੀ ਮੈਨੂੰ ਮਹਿੰਗੀ ਲੈ ਦਿਓ ਜਾਂ ਸਸਤੀ ਲੈ ਦਿਓ।
ਦੇਖ ਹੁਣ ਭਈ ਰਾਜਵੀਰ, ਤੈਨੂੰ ਵੀ ਸਿਆਣੀ ਹੈਗੀ, ਦੇਖ ਪੰਦਰਾਂ ਹਜ਼ਾਰ ਤੋਂ ਘੱਟ ਤਾਂ ਮਸ਼ੀਨ ਆਉਂਦੀ ਨਹੀਂ।
ਹਾਂ ਤਾਂ ਮੈਂ ਬੇਬੇ ਨੂੰ ਕਿਹਾ ਸੀ, ਕਹਿੰਦੀ ਹਾਂ ਮੈਨੂੰ ਕਹਿੰਦੀ ਮਸ਼ੀਨ ਕਿੰਨੀ ਕੁ ਮਹਿੰਗੀ ਆ, ਦਸ ਹਜ਼ਾਰ ਦੀ ਮਸ਼ੀਨ ਆ।
ਹਾਂ ਦੇਖ ਪੰਦਰਾਂ ਹਜ਼ਾਰ ਤਾਂ ਹੁਣ ਉਹ ਤੇ ਲੱਗੂਗਾ।
ਮੈਂ ਕਿਹਾ ਬੇਬੇ ਉਹ ਟਾਈਮ ਗਿਆ, ਹੁਣ ਨਹੀਂ ਆਉਂਦੀ ਦਸ ਹਜ਼ਾਰ ਦੀ ਮਸ਼ੀਨ।
ਉਹ ਟਾਈਮ ਗਿਆ ਕਿ ਦਸ ਹਜ਼ਾਰ ਵਾਲਾ, ਹੁਣ ਤਾਂ ਪੰਦਰਾਂ ਦੀ ਆਉਂਦੀ ਹੈ। ਫਿਰ ਮਾੜੀ ਜਿਹੀ ਚੱਜ ਦੀ ਵੀ ਦੇਵਾਂਗੇ। ਜੇ ਹੁਣ ਉਹੀ ਗੱਲ ਤੂੰ ਚਾਰ ਦਿਨ ਕੱਪੜੇ ਧੋਤੇ ਫੇਰ ਕਰ ਗਈ, ਫੇਰ ਮਿਹਣੇ ਦੇਈ ਜਾਊ।
ਭਾਬੀ ਜੇ ਖਰਾਬ ਹੋ ਗਈ ਖੜ ਗਈ ਫੇਰ ਕਹੀ ਜਾਊਗੀ ਤੇਰੇ ਪੇਕਿਆਂ ਨੇ ਕਬਾੜ ਫੜਾਤਾ ਚੱਕ ਕੇ।
ਹਾਂ, ਉਹ ਤਾਂ ਰੋਜ਼ ਕਹਿ ਦੂਗੀ ਸੱਦ ਮਿਸਤਰੀ ਭਾਈ ਤੇਰੇ ਭਰਾ ਨੂੰ ਕਹਦੇ ਮਿਸਤਰੀ ਭੇਜੇ, ਫਿਰ ਤਾਂ ਮਿਸਤਰੀ ਵੀ ਸਾਥੋਂ ਮੰਗਾਉਂਦੀ ਹੈ।
ਆ ਹੁਣ ਕੀ ਦੱਸਾਂ ਭਾਬੀ ਤੈਨੂੰ, ਪਹਿਲਾਂ ਤਾਂ ਮੈਨੂੰ ਆਉਂਦੀ ਹੋਈ ਨੂੰ ਮਸਾਂ ਕਹਿ ਕਹਿ ਕੇ ਤੋਰਿਆ, ਆਖੇ ਜੇ ਰੱਖੜੀ ਬੰਨਣ ਜਾਣਾ ਤਾਂ ਮਸ਼ੀਨ ਲੈ ਕੇ ਆਈ, ਨਹੀਂ ਕੋਈ ਲੋੜ ਨਹੀਂ ਜਾਣ ਦੀ।
ਹਾਂ ਚੱਲ ਕੋਈ ਨਹੀਂ ਰਾਜਵੀਰ, ਦੇਖ ਜੇ ਬੇਬੇ ਹੁੰਦੀ ਭਈ ਤੈਨੂੰ ਉਹ ਵੀ ਤਾਂ ਦੇ ਕੇ ਤੋਰਦੀ ਚੀਜ਼, ਉਹ ਕਿਹੜਾ ਤੈਨੂੰ ਖਾਲੀ ਮੋੜ ਦਾਂਦੀ। ਦੇਖ ਮੈਂ ਤੇਰੇ ਭਰਾ ਨਾਲ ਗੱਲ ਕਰ ਲੂੰਗੀ ਤੇ ਅਸੀਂ ਮਸ਼ੀਨ ਨਾ ਫਿਰ ਆਪ ਹੀ ਛੱਡ ਆਵਾਂਗੇ।
ਚੱਲ ਕੋਈ ਨਾ ਭਾਬੀ, ਹੁਣ ਇਹ ਤਾਂ ਲਾਲਚਣ ਵਾਲੀ ਐ, ਤਾਂ ਢਿੱਡ ਨਹੀਂ ਭਰਦਾ।
ਹਾਂ, ਹੁਣ ਤੂੰ ਉਹਨੂੰ ਐ ਕਹਿ ਦੀ ਵੀ ਹੁਣ ਦੇਖ ਮਸ਼ੀਨ ਐ, ਤੁਰਤ ਤਾਂ ਕੋਈ ਖੜੀ ਨਹੀਂ, ਉਹਨਾਂ ਦੇ ਘਰੇ ਖੜੀ ਐ, ਵੀ ਚੱਕ ਲਿਆਵਾਂ ਮੈਂ, ਇਹ ਤਾਂ ਮੰਡੀੋਂ ਲਿਆਉਣੀ ਪਊਗੀ।
ਹਾਂ, ਸਹੀ ਗੱਲ ਆ ਭਾਬੀ, ਮੰਡੀੋਂ ਲਿਆਉਣੀ ਪਊ ਮਸ਼ੀਨ ਤਾਂ।
ਹਾਂ, ਚੱਲ ਭਾਈ ਹੋਰ ਕੀ ਐ, ਜੇ ਊਂ ਨਾ ਕੋਈ ਫੌ ਪਿਆ। ਹੁਣ ਦੇਖ ਰਾਜਵੀਰ, ਤੂੰ ਆਪ ਹੀ ਸਿਆਣੀ ਐ, ਤੇ ਪੈਸੇ ਤਾਂ ਉਧਰ ਝੋਨੇ ਤੇ ਲੱਗੀ ਜਾਂਦੇ ਆ, ਲੇਬਰ ਦੇ ਨਹੀਂ ਪੂਰੇ ਹੁੰਦੇ, ਕਿਸ਼ਤਾਂ ਤੇ ਲਿਆ ਦਿਆਂਗੇ ਫਿਰ।
ਚੱਲ ਭਾਬੀ, ਹਾਂ ਇਹ ਕਹਿ ਕੇ ਤਾਂ ਤੂੰ ਨਾ ਮੇਰਾ ਅੱਧਾ ਭਾਰ ਹੌਲਾ ਕਰਤਾ, ਮੈਨੂੰ ਤਾਂ ਬਾਹਲੀ ਸੋਚ ਲੱਗੀ ਪਈ ਸੀ।
ਹੋਰ ਫਿਰ ਐਂ ਕਰਾਂਗੇ, ਚੱਲ ਹੁਣ ਮੈਂਸ ਵਧੀਆ ਦੁੱਧ ਦਿੰਦੀ ਐ ਤੇ ਦੁੱਧ ਪਾਉਣੇ ਆਂਗੇ ਤੇ ਭਾਈ ਪੰਜ ਚਾਰ ਹਜ਼ਾਰ ਕਿਸ਼ਤ ਦਾ ਭਰ ਦਿਆ ਕਰਾਂਗੇ, ਹੋਰ ਕੀ ਐ।
ਲੈ ਭਾਬੀ, ਮਸ਼ੀਨ ਵਾਸਤੇ ਤੁਸੀਂ ਕਿਵੇਂ ਤੰਗ ਹੋਵੋਗੇ? ਲੈ ਅਗਲੇ ਨੂੰ ਕਿਸੇ ਨੂੰ ਕੀ ਹੈਗਾ।
ਫਿਰ ਹੁਣ ਉਹੀ ਗੱਲ, ਜਿਵੇਂ ਹੁਣ ਤੇਰੀ ਸੱਸ ਨੇ ਤਾਂ ਜਰਕਦੇ ਨੇ ਕਹਿਤਾ, ਹੁਣ ਜੇ ਅਸੀਂ ਤੈਨੂੰ ਦਿੰਦੇ ਨਹੀਂ ਫਿਰ ਤੇਰੇ ਨਾਲ ਕਲੇਸ਼ ਕਰੂਗੀ।
ਕਲੇਸ਼ ਤਾਂ ਕਰੂ ਭਾਬੀ, ਮੈਨੂੰ ਕਹੇ ਤਾਂ ਫੋਨ ਤੇ ਹੁਣੀ ਕਹਿ ਕੇ ਹਟੀ ਐ, ਘਰੇ ਨਾ ਆਈ ਕਹਿੰਦੀ ਜੇ ਮਸ਼ੀਨ ਨਹੀਂ ਲੈ ਕੇ ਆਉਂਦੀ।
ਬਾਲੀ ਚੰਦਰੀ, ਉਹਨੂੰ ਐ ਪੁੱਛਣਾ ਹੋਵੇ ਵੀ ਤੂੰ ਕੀ ਲੈ ਕੇ ਆਉਂਦੀ ਸੀ ਰੱਖੜੀ ਵੇਲੇ।
ਹਾਂ, ਵੀ ਚੀਜ਼ਾਂ ਨਾਲ ਥੋੜਾ ਵਰਤਣਾ ਹੁੰਦਾ।
ਨਾ ਤੂੰ ਉਹਨੂੰ ਕਹੀ ਵੀ ਐਂ ਕਰ, ਮੈਂ ਤਾਂ ਰੱਖੜੀ ਬੰਨਿਆ ਹੀ, ਮੈਂ ਤਾਂ ਲਈ ਮਸ਼ੀਨ, ਤੇ ਤੂੰ ਜਾ ਉਹਦੇ ਪੇਕੀ, ਤੂੰ ਕੀ ਲੈ ਕੇ ਆਉਣੀ ਐ?
ਕੀ ਲੈ ਕੇ ਆਉਣਾ ਸੀ ਭਾਬੀ, ਉਹਨੂੰ ਕੌਣ ਵੜਨ ਦਿੰਦਾ ਉੱਥੇ ਐਡੀ ਕੰਜੂਸਣੀ ਨੂੰ।
ਆਹੋ ਹਾਂ,
ਉਹਦੀਆਂ ਭਰਜਾਈਆਂ ਤਾਂ ਉਹਨੂੰ ਚਾਹ ਨਹੀਂ ਪੁੱਛਦੀਆਂ ਗਈ ਨੂੰ।
ਫਿਰ ਕਿੱਥੋਂ ਪੁੱਛਣ ਭਾਈ, ਖਬਰਾਂ ਉਹਨਾਂ ਨੂੰ ਕਿੰਨਾ ਕੁ ਤੰਗ ਕਰਿਆ ਹੋਊ ਇਹਨੇ ਪਹਿਲਾਂ।
ਹਾਂ, ਨਰਵਾਈ ਨਾਲ ਹੀ ਹੁੰਦਾ ਭਾਬੀ, ਹੁਣ ਜੇ ਉਹੀ ਗੱਲ ਜੀਭ ਚੱਜ ਦੀ ਹੋਵੇ ਤਾਂ ਸਭ ਕੁਝ ਹੀ ਮਿਲ ਜਾਂਦਾ।
ਹਾਂ, ਹੁਣ ਲੈ ਤੂੰ ਤਾਂ ਉਹੀ ਗੱਲ ਕੱਲ ਦੀ ਆਈ ਐ ਤੇ ਐ ਉਹ ਚੁੱਪ ਕਰੀ ਫਿਰਦੀ ਐ, ਕੁਛ ਨਹੀਂ ਦੱਸਿਆ ਮੈਨੂੰ। ਜੇ ਤੂੰ ਕੱਲ ਦੀ ਗੱਲ ਕਰਦਾ ਹੁੰਦੀ, ਤੇਰੇ ਬਾਈ ਨਾਲ ਰਾਤ ਹੀ ਗੱਲ ਕਰ ਲੈਂਦੇ ਆਪਾਂ।
ਫਿਰ ਭਾਬੀ ਮੈਂ ਦੱਸਦੀ ਕਿਹੜੇ ਮੂੰਹ, ਮੈਨੂੰ ਤਾਂ ਨਾ ਸੰਗ ਜੀ ਲੱਗਦੀ ਸੀ।
ਆਹੋ ਭਾਈ, ਤੂੰ ਤਾਂ ਹੁਣ ਚੇਪ ਮੰਨਦੀ ਐ, ਤੈਨੂੰ ਐ ਵੀ ਕਿਹੜੇ ਮੂੰਹ ਮੰਗਾ ਮੈਂ, ਕਿਵੇਂ ਕਹਾਂ।
ਹਾਂ, ਫਿਰ ਹੁਣ ਮੈਨੂੰ ਕਹਿਣਾ ਵੀ ਪੈ ਗਿਆ, ਜੇ ਮੈਂ ਹੁਣ ਨਾ ਲੈ ਕੇ ਜਾਂਦੀ ਮੈਨੂੰ ਉਹਨੇ ਨਹੀਂ ਸੀ ਘਰੇ ਵੜਨ ਦੇਣਾ।
ਆਹੋ ਚੱਲ ਫਿਰ ਐਂ ਕਰ, ਮਸ਼ੀਨ ਲਿਆ ਦਿਆਂਗੇ ਤੇ ਐਂ ਕਰੀ ਅਸਲ ਤਾਂ ਤੂੰ ਮਾਨਸਾ ਮੂਹਰੇ ਵਗ ਚੱਲੀ ਤੇ ਉੱਥੇ ਆਪਦੇ ਪਸੰਦ ਦੀ ਲੈ ਲਈ।
ਹਾਂ, ਚੱਲ ਚੰਗਾ ਭਾਬੀ, ਹਾਂ ਹੀ ਕਰ ਲਾਂਗੇ।
ਮੈਂ ਤਾਂ ਐਂ ਕਹਿੰਦੀ ਆ, ਤੇਰੀ ਸੱਸ ਨੂੰ ਨਾ ਨਾਲ ਲੈ ਜਾਈਏ।
ਉਹ ਤੋਂ ਕੀ ਕਰਾਉਣਾ ਭਾਬੀ, ਉਹਦਾ ਐ ਨਹੀਂ ਪਤਾ ਗਾਹਾਂ ਉੱਥੇ ਬਾਹਲੀ ਮਹਿੰਗੀ ਨੂੰ ਹੱਥ ਪਾ ਕੇ ਬਹਿ ਜੇ, ਫੇਰ ਔਖਾ ਹੋ ਜਾਊਗਾ।
ਹਾਂ, ਇਹ ਵੀ ਭਾਈ ਪਤਾ ਨਹੀਂ।
ਹੋਰ ਇਹੋ ਜੀ ਆ ਉਹ ਤਾਂ।
ਚੱਲ ਫਿਰ ਤੂੰ ਲੈ ਲਈ, ਮੈਂ ਤੇਰੇ ਬਾਈ ਨਾਲ ਕਰਦੀ ਆ ਗੱਲ ਫਿਰ।
ਚੱਲ ਐਂ ਕਰਾਂਗੇ ਭਾਬੀ, ਫਿਰ ਆਪਾਂ ਬਾਗ ਚੱਲਾਂਗੇ, ਤੂੰ ਬਾਗ ਚੱਲੀ ਨਾਲ।
ਨਹੀਂ, ਮੈਂ ਤੇਰੇ ਬਾਈ ਨਾਲ ਗੱਲ ਕਰਦੀ ਹਾਂ, ਜੇ ਤਾਂ ਤੇਰੇ ਬਾਈ ਨੇ ਅੱਜ ਹੀ ਕਿਹਾ ਵੀ ਅੱਜ ਹੀ ਵਗ ਚੱਲਦੇ ਆ, ਫਿਰ ਤਾਂ ਅੱਜ ਵਗ ਚੱਲਾਂਗੇ, ਤੇ ਨਹੀਂ ਅਸੀਂ ਆਪੇ ਛੱਡ ਆਵਾਂਗੇ।
ਅੱਛਾ, ਚੱਲ ਚੰਗਾ ਭਾਬੀ, ਪੁੱਛ ਲੈ ਬਾਈ ਨੂੰ।
ਚੰਗਾ ਫਿਰ ਚੱਲ ਮੈਂ ਕਰਦੀ ਆ ਤੇਰੇ ਬਾਈ ਨਾਲ ਗੱਲ।
ਠੀਕ ਹੈ। ਦੇਖ ਲੈ ਵਿਚਾਰੀ ਭਾਬੀ ਤਾਂ ਇੰਨੀ ਚੰਗੀ ਆ, ਉਹੀ ਗੱਲ ਆ, ਵਿਚਾਰੀ ਚੱਜ ਦੀ ਹੈਗੀ ਤਾਂ ਮੈਨੂੰ ਹਾਂ ਕਰਤੀ। ਜੇ ਕੋਈ ਹੋਰ ਘਰ ਦੀ ਹੁੰਦੀ, ਕੋਈ ਭੈੜੀ ਹੁੰਦੀ, ਤਾਂ ਹੁਣ ਨੂੰ ਅਗਲੀ ਨੇ ਮੈਨੂੰ ਬਾਹਰ ਕੱਢਿਆ ਹੁੰਦਾ ਵੀ ਇੰਨੀਆਂ ਸਸਤੀਆਂ ਰੱਖੜੀਆਂ ਲਿਆ ਕੇ ਤੂੰ ਇੰਨੀ ਮਹਿੰਗੀ ਮਸ਼ੀਨ ਮੰਗਦੀ ਆ। ਚੱਲ ਇਹ ਤਾਂ ਮੇਰੀ ਮਜਬੂਰੀ ਸਮਝਦੀ ਹੈ ਵਿਚਾਰੀ, ਹੈ ਨਹੀਂ ਮੇਰੀ ਸੱਸ ਕਿਸੇ ਕੰਮ ਦੀ।